ਕਿਸ ਤਰੀਕੇ ਦੇ ਨਾਲ ਗੋਲੀਆਂ ਚੱਲ ਰਹੀਆਂ, ਐਦਾਂ ਲੱਗਦਾ ਜਿਵੇਂ ਕੋਈ ਫੌਜੀ ਕੈਂਪ ਹੁੰਦਾ, ਕਿਤੇ ਫੌਜ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੁੰਦੀ ਹੈ, ਇਸ ਤਰੀਕੇ ਦੇ ਨਾਲ ਗੋਲੀਆਂ ਚੱਲੀਆਂ ਨੇ। ਹੂੰ
ਪੂਰੇ 3, 3:15 ਵਜੇ ਇਹ ਘੱਟੋ ਘੱਟ 50-60 ਜਣੇ ਲੈ ਕੇ, ਵੈਪਨ ਨਾਲ ਸਾਰੇ ਕੋਈ ਅਸਲਾ ਲੈ ਕੇ ਇੱਕੇ ਦੇ ਇਹਨਾਂ ਨੇ ਹੱਲਾ ਬੋਲਤਾ।
ਹੂੰ ਹੂੰ
ਅਸੀਂ ਤਾਂ ਘਰਾਂ 'ਚ ਪਏ, ਸਾਨੂੰ ਤਾਂ ਇਹ ਲੱਗਾ ਵੀ ਕਿਤੇ ਦੇਣਾ ਕਿਤੇ ਪ੍ਰਭਾਤ ਫੇਰੀਆਂ ਚੱਲਦੀਆਂ, ਪਟਾਕੇ ਚੱਲਦੇ ਹੋਣੇ ਆ।
ਹੂੰ
ਪਰ ਜਦੋਂ ਸਾਨੂੰ ਇੱਧਰੋਂ ਫੋਨ ਗਿਆ ਅੰਦਰੋਂ ਅਤੇ ਉਹਨਾਂ ਨੇ ਸਾਨੂੰ ਫੋਨ ਲਾਇਆ ਵੀ ਬਾਹਰ ਤੁਹਾਡੇ ਨਾਲ ਹੋਈ ਆ, ਗੋਲੀਆਂ ਚਲਾਈ ਜਾਂਦੇ ਫਲਾਨਾ। ਮੈਂ ਜਦੋਂ ਪੌੜੀਆਂ 'ਤੇ ਚੜ੍ਹ ਕੇ ਵੇਖਦਾ ਵਾਂ ਅਤੇ ਇੱਥੇ ਖੜ੍ਹੇ ਆ ਸਾਰੇ ਜਿਨ੍ਹਾਂ ਨੇ ਸਾਰੇ ਖੜ੍ਹੇ ਆ, ਗੇਟ ਨੂੰ ਭੰਨਣ ਲੱਗ ਗਏ। ਜਦੋਂ ਉਹਨੂੰ ਗੇਟ ਨੂੰ ਭੰਨ ਕੇ ਅੰਦਰ ਵੜਨ ਲੱਗੇ, ਮੈਂ ਪੌੜੀਆਂ ਤੋਂ ਉਤਰ ਕੇ ਅੰਦਰ ਵੜਿਆ। ਮੈਂ ਕਿਹਾ ਜੀ ਮਾਰ ਨਾ ਦੇਣ। ਜਦੋਂ ਮੈਂ ਭੂਆ ਜੀ ਨੂੰ ਆਵਾਜ਼ ਮਾਰੀ, ਉੱਠ ਕੇ ਉਹਨਾਂ ਦੇ ਫੈਰ ਮਾਰੇ ਇਹਨਾਂ ਨੇ। ਜਿਹੜੀ ਹੂੰ ਹੂੰ ਭੂਆ ਜੀ ਸੀ, ਭੂਆ ਜੀ ਸੀ, ਭੂਆ।
ਗੋਲੀ ਲੱਗੀ ਆ ਉਹ ਵਿਆਹ ਦੇ ਵਿੱਚ ਆਈ ਹੋਈ ਤੁਹਾਡੀ ਭੂਆ ਜੀ ਦੇ ਲੱਗੀ। ਜੇ ਆਪਾਂ ਗੱਲ ਕਰੀਏ, ਜਿੱਦਾਂ ਫਿਰੋਜ਼ਪੁਰ ਪੁਲਿਸ ਦਾ ਇੱਕ ਬਿਆਨ ਆਇਆ, ਫਿਰੋਜ਼ਪੁਰ ਪੁਲਿਸ ਕਹਿੰਦੀ ਵੀ ਪੁਰਾਣੀ ਰੰਜਿਸ਼ ਦੇ ਕਾਰਨ ਹੋਇਆ, ਐਵੇਂ ਕਹਿੰਦੇ ਅਫਵਾਹਾਂ ਨਾ ਫੈਲਾਵੋ, ਅਜਿਹਾ ਕੁਝ ਬਿਆਨ ਆਇਆ।
ਹੂੰ ਹੂੰ
ਪੁਰਾਣੀ ਰੰਜਿਸ਼ ਕੀ ਇਹੀ ਸੀ ਕਿ ਤੁਸੀਂ ਨਸ਼ਾ ਵੇਚਣ ਤੋਂ ਰੋਕਦੇ ਸੀ?
ਜਦੋਂ ਇਹ ਨਸ਼ਾ ਨਹੀਂ ਵੇਚਦੇ ਸੀ, ਅਸੀਂ ਇੱਕ ਦੂਜੇ ਦੇ ਵਿਆਹ ਸ਼ਾਦੀਆਂ 'ਤੇ ਜਾਂਦੇ ਸੀਗੇ, ਠੀਕ ਹੈ ਨਾ?
ਓਕੇ। ਹੂੰ
ਨਾ ਸਾਡਾ ਕੋਈ ਜ਼ਮੀਨ ਦਾ ਰੌਲਾ, ਨਾ ਕੋਈ ਸਾਡੀ ਕੰਧ ਸਾਂਝੀ ਆ, ਫਿਰ ਸਾਡਾ ਇਹਨਾਂ ਨਾਲ ਰੌਲਾ ਕਿ ਨਾ ਸਾਡੇ ਕੋਈ ਪੈਸੇ ਦਾ ਲੈਣ ਦੇਣਾ।
ਹੂੰ
ਰੰਜਿਸ਼ ਇਹੀ ਆ ਵੀ ਇਹਨਾਂ ਦਾ 2-2.5 ਲੱਖ ਰੁਪਈਆ ਡੇਲੀ ਇਨਕਮ ਸੀ। ਅਸੀਂ ਉਹ ਉਹਦੇ 'ਚ ਚਲੋ ਪੂਰਾ ਤਾਂ ਸਫਲ ਨਹੀਂ ਹੋਈ ਬੰਦ ਕਰਾਉਣ 'ਚ, ਪਰ ਜਿੰਨਾ ਕੁ ਵੀ ਹੋਇਆ ਵੀ ਇਹਨਾਂ ਨੂੰ ਕੁਛ ਤਾਂ ਸਾਹ ਲੱਗੀ ਆ ਵੀ ਕੁਛ ਤਾਂ ਇਹਨਾਂ ਦਾ ਬਿਜ਼ਨਸ ਘਟਿਆ ਹੀ ਆ।
ਹੂੰ
ਸਾਡੀ ਰੰਜਿਸ਼ ਹੋਰ ਦੱਸੋ ਕਾਹਦੀ ਗੱਲ ਦੀ ਆ? ਪੁਲਿਸ ਸਿਰਫ ਪੁਲਿਸ ਨੂੰ ਇਹ ਹੁੰਦਾ ਵੀ ਕ੍ਰੋਸ ਪਰਚਾ ਪਾਈਏ ਅਤੇ ਚਲੋ ਆਪੇ ਦਬ ਜਾਣਗੇ।
ਹੂੰ
ਭੂਆ ਜੀ ਉਹਨਾਂ ਦਾ ਜੀ ਹਾਲ ਸੀਰੀਅਸ ਆ।
ਉਹਨਾਂ ਦਾ ਕੀ ਹਾਲ ਹੈ ਹੁਣ?
ਉਹ ਜਿਹੜੀ ਗੋਲੀ ਸੀ ਲੱਗੀ ਉਹਨਾਂ ਦੇ, ਉਹ ਅਜੇ ਅੰਦਰ ਹੀ ਆ।
ਹੂੰ
ਉਹ ਨਾ ਰੀੜ੍ਹ ਦੀ ਹੱਡੀ ਨੂੰ ਟੱਚ ਹੋ ਗਈ। ਉਹ ਡਾਕਟਰ ਕਹਿ ਰਿਹਾ ਜੇ ਇਹਨੂੰ ਕੱਢਾਂਗੇ ਤਾਂ ਇਹਨਾਂ ਦਾ ਸਰੀਰ ਸਾਰਾ ਖੜ੍ਹ ਜਾਣਾ ਵਾ, ਅਤੇ ਜੇ ਵਿੱਚ ਰਹੂਗੀ ਉਹਦਾ ਕੋਈ ਵੀ ਖਤਰਾ, ਜਦੋਂ ਚੀਜ਼ ਹੀ ਵਿੱਚ ਆ ਉਹ ਤਾਂ ਤੁਹਾਨੂੰ ਇਨਫੈਕਸ਼ਨ ਵਗੈਰਾ, ਜ਼ਹਿਰ ਵਗੈਰਾ, ਹਜੇ ਉਹ ਉੱਥੇ ਹੀ ਆ ਜੀ।
ਹੂੰ ਹੂੰ ਇਨਫੈਕਸ਼ਨ ਵਗੈਰਾ। ਹੂੰ ਹੂੰ
ਉਹਨਾਂ ਦਾ ਕੋਈ ਅਜੇ ਆਪਾਂ ਕਹਿ ਨਹੀਂ ਸਕਦੇ ਵੀ ਉਹ ਸੀਰੀਅਸ ਆ ਜਾਂ ਬਿਲਕੁਲ ਸਹੀ ਆ, ਅਜੇ ਕੁਛ ਨਹੀਂ ਜੀ।
ਹੂੰ
ਉਹਨਾਂ ਆਪਰੇਸ਼ਨ ਕਰਨਾ ਸੀ ਕੱਲ੍ਹ, ਕੱਲ੍ਹ ਫਿਰ ਡਾਕਟਰਾਂ ਨੇ ਡਿਲੇ ਕਰਤਾ ਵੀ ਨਹੀਂ, ਇਹ ਆਹ ਚੀਜ਼ ਨਹੀਂ।
ਇੱਟਾਂ ਰੋੜੇ ਅੱਜ ਵੀ ਖਿਲਰੇ ਹੋਏ ਆ, ਟੈਂਟ ਪਾਟੇ ਹੋਏ ਆ, ਦੂਜੇ ਬੰਨੇ ਬੂਹਾ ਪਾਟਾ ਹੋਇਆ, ਗੱਡੀ ਦੇ ਉੱਤੇ ਜਿਹੜੀਆਂ ਪਥਰਾਅ ਕੀਤਾ ਆ, ਗੋਲੀਆਂ ਚਲਾਈਆਂ ਆ, ਇੱਧਰ ਸਾਹਮਣੇ ਰੁੱਖਾਂ ਦੇ ਵਿੱਚ ਜਿਹੜੇ ਇੱਟੇ ਵੱਟੇ ਆ ਉਸੇ ਤਰੀਕੇ ਦੇ ਨਾਲ ਅੱਜ ਵੀ ਫਸੇ ਹੋਏ ਆ। ਪਰਿਵਾਰ ਨੇ ਜੇ ਅੱਜ ਪਰਿਵਾਰ ਬੈਠਾ ਹੈ, ਅੱਜ ਪਰਿਵਾਰ ਦੀ ਜਾਨ ਬਚੀ ਹੈ ਤਾਂ ਉਸ ਵਾਹਿਗੁਰੂ ਨੇ ਜਾਨ ਬਚਾਈ ਹੈ ਤੇ ਜਾਂ ਫਿਰ ਸੱਚਾਈ ਨੇ ਜਾਨ ਬਚਾਈ ਹੈ। ਜੋ ਘਰ ਦੇ ਹਾਲਾਤ ਹੈਗੇ ਨੇ ਉਹਦੇ ਤੋਂ ਲੱਗਦਾ ਨਹੀਂ ਕਿ ਇਹਨਾਂ ਨੂੰ ਛੱਡ ਦੇਣ ਦੀ ਨੀਤ ਦੇ ਨਾਲ ਉਹ ਵਿਅਕਤੀ ਆਏ ਹੋਣਗੇ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਉਹ ਬਿਲਕੁਲ ਇਹਨਾਂ ਨੂੰ ਮਾਰਨ ਦੇ ਲਈ ਹੀ ਪਹੁੰਚੇ ਹੋਣਗੇ, ਪਰ ਸੱਚ ਦਾ ਸਾਥ ਉਸ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ।
Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਜੀਰਾ ਦੇ ਵਿੱਚ ਮੌਜੂਦ ਹੈਗੇ ਹਾਂ ਤੇ ਜੀਰਾ ਦੇ ਵਿੱਚ ਉਸ ਘਰ ਦੇ ਵਿੱਚ ਮੌਜੂਦ ਆ ਜਿਸ ਘਰ ਦੇ ਉੱਤੇ ਸਾਰੇ ਪਰਿਵਾਰ ਦੇ ਸੁੱਤੇ ਹੋਣ ਤੇ ਕੁਝ ਲੋਕਾਂ ਦੇ ਵੱਲੋਂ ਆਣ ਕੇ ਤਾਬੜਤੋੜ ਗੋਲੀਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ। ਇਸ ਗੱਲ ਦੀ ਗਵਾਹੀ ਇਸ ਘਰ ਦਾ ਇਹ ਬੂਹਾ ਭਰਦਾ ਹੈ ਤੇ ਸਾਹਮਣੇ ਖੜੀ ਹੋਈ ਇਹ ਗੱਡੀ ਵੀ ਭਰਦੀ ਹੈ। ਜੇ ਘਰ ਦੇ ਹਾਲਾਤ ਵਿਖਾਈਏ ਤਾਂ ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਸੋਚੋਗੇ ਕਿ ਇਸ ਘਰ ਦੇ ਵਿੱਚ ਮੌਜੂਦ ਲੋਕ ਬਚ ਕਿੱਦਾਂ ਗਏ, ਕਿਉਂਕਿ ਹਮਲਾ ਇੰਨਾ ਭਿਆਨਕ ਕੀਤਾ ਗਿਆ। ਇਸ ਘਰ ਦੇ ਜਿਹੜੇ ਮਾਲਕ ਨੇ ਵੀਰ ਸਾਡੇ ਨਾਲ ਆ, ਮੰਨਾ ਵੀਰ ਆ, ਤੇ ਕਾਫੀ ਲੰਮੇ ਸਮੇਂ ਤੋਂ ਨਸ਼ੇ ਦੇ ਖਿਲਾਫ ਲੜਾਈ ਲੜਦਾ ਆ ਰਿਹਾ ਹੈ। ਸਭ ਤੋਂ ਪਹਿਲਾਂ ਵੀਰ ਦਾ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਇਹ ਸਾਰੀ ਦਾਸਤਾਨ ਪੁੱਛਣ ਦਾ ਜਿਹੜੀ ਕੋਸ਼ਿਸ਼ ਆ ਉਹ ਕਰਾਂਗੇ ਕਿ ਆਖਰ ਹੋਇਆ ਕੀ, ਬਣਿਆ ਕੀ। ਮੰਨਾ ਵੀਰ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਾਣੀ ਬਣ ਗਈ? ਘਰ ਦੇਖ ਕੇ ਇਦਾਂ ਲੱਗਦਾ ਜਿੱਦਾਂ ਕੋਈ ਜੰਗ ਹੋ ਕੇ ਹਟੀ ਹੁੰਦੀ ਆ।
ਇਹੀ ਜੀ ਕਹਾਣੀ ਇਹੀ ਹੋਇਆ ਜੀ, ਮੇਰੇ ਚਾਚਾ ਜੀ ਦੇ ਲੜਕੇ ਦਾ ਵਿਆਹ ਸੀ, ਜਿਹੜੇ ਮੇਰੇ ਚਾਚਾ ਜੀ ਦੇ ਚਾਚੀ MC ਆ, ਇਹਨਾਂ ਨੇ ਪਹਿਲੇ ਹੀ ਧਮਕੀ ਦਿੱਤੀ ਸੀ ਜੀ।
ਹੂੰ
ਅੱਜ ਤੋਂ ਜਦੋਂ ਵਿਆਹ ਬੰਨਿਆ ਗਿਆ ਸੀ ਨਾ, ਇਹਨਾਂ ਨੇ ਉਦੋਂ ਧਮਕੀ ਦੇ ਦਿੱਤੀ ਸੀਗੀ ਵੀ ਤੁਹਾਡਾ ਵਿਆਹ ਹੀ ਸਫਲ ਹੋਣ ਨਹੀਂ ਦੇਣਾ।
ਹੂੰ ਹੂੰ
ਉਹਦਾ ਮੁੱਖ ਕਾਰਨ ਕੀ ਸੀ? ਕਾਰਨ ਇਹ ਸੀਗਾ ਵੀ ਅਸੀਂ ਅੱਜ ਤੋਂ 3-4 ਸਾਲ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਵੀ, ਹੋਰ ਮੀਡੀਆ ਰਾਹੀਂ ਵੀ, ਇਹਨਾਂ ਦਾ ਚਿੱਟੇ ਦਾ ਕੰਮ ਬਹੁਤ ਕਾਰੋਬਾਰ ਤਕੜਾ ਸੀਗਾ।
ਹੂੰ
ਇੱਥੇ ਲਾਈਨਾਂ ਲੱਗ ਜਾਂਦੀਆਂ ਸੀਗੀਆਂ ਗਾਹਕਾਂ ਦੀਆਂ। ਅਸੀਂ ਚਲੋ ਸਾਨੂੰ ਲੰਘਣ 'ਚ ਦਿੱਕਤ ਸੀ, ਨਾਲੇ ਸਾਡੇ ਬੱਚਿਆਂ 'ਤੇ ਅਸਰ ਪੈਂਦਾ ਸੀ, ਪੜ੍ਹਾਈ ਲਿਖਾਈ 'ਤੇ ਵੀ ਅਸਰ ਪੈਂਦਾ ਅਤੇ ਉਸ ਤਰ੍ਹਾਂ ਰਿਸ਼ਤੇਦਾਰੀ 'ਤੇ ਰੈਪੂਟੇਸ਼ਨ ਵੀ ਖਰਾਬ ਹੁੰਦੀ ਸੀ ਸਾਰੇ ਮੁਹੱਲੇ ਦੀ।
ਹੂੰ ਜੀ।
ਅਸੀਂ ਚਲੋ ਉਦੋਂ ਕਦਮ ਚੱਕਿਆ, ਚਲੋ ਉਹਦੇ ਨਾਲ ਕੁਛ ਨਾ ਕੁਛ ਵੀ ਕਾਂਗਰਸ ਦੇ ਰਾਜ 'ਚ ਵੀ ਇਹਨਾਂ ਦਾ ਮਾੜਾ ਮੋਟਾ ਚਲੋ ਨਕੇਲ ਕੱਸੇ, ਇਹਨਾਂ ਦੇ ਪਰਚੇ ਵਗੈਰਾ ਵੀ ਹੋ ਗਏ। ਚਲੋ ਜਦੋਂ ਮੰਨ ਲਓ ਕਹਿੰਦੇ ਹੁੰਦੇ ਨੇ ਇੱਕ ਰਲ ਜਾਂਦੇ ਆ ਅਤੇ ਉਦੋਂ ਸ਼ਕਤੀ ਬਣ ਜਾਂਦੀ ਹੈ, ਇਕੱਠ ਦੀ ਸ਼ਕਤੀ ਹੁੰਦੀ ਆ।
ਹੂੰ
ਚਲੋ ਲੋਕ ਸਾਡੇ ਨਾਲ ਰਲੇ ਸੀ ਲੋਕ ਅਤੇ ਚਲੋ ਇਹਨਾਂ ਦੇ ਅਸੀਂ ਕੰਮ ਮਾੜਾ ਮਾੜਾ ਘੱਟ ਕਰਾਇਆ ਵਾ। ਉਹ ਤੋਂ ਬਾਅਦ ਇਹ ਸਾਡੇ ਨਾਲ ਪੱਕੀ ਰੰਜਿਸ਼ ਰੱਖਣ ਲੱਗ ਗਏ ਵੀ ਸਾਡਾ ਲੱਖਾਂ ਰੁਪਈਆਂ ਦਾ ਕਾਰੋਬਾਰ ਸੀ, ਡੇਲੀ ਸਾਨੂੰ ਲੱਖਾਂ ਰੁਪਈਆ ਕਮਾਈ ਸੀ, ਵੀ ਸਾਡੀ ਬੰਦ ਹੋਈ ਜਾਂਦੀ ਆ।
ਜੀ।
ਇਹ ਤੋਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਚੱਕ ਗਏ ਵੀ ਇਹਨਾਂ ਨੇ ਮਗਰਲੇ ਸਮੇਂ ਵਿੱਚ ਵੀ ਜਦੋਂ ਮੰਨ ਲਓ ਸਰਕਾਰ ਬਣਦੀ ਆ, ਉਦੋਂ ਵੀ ਸਾਡੇ 'ਤੇ 3-4 ਵਾਰੀ ਹਮਲੇ ਕੀਤੇ, ਉਲਟਾ ਸਾਡੇ 'ਤੇ ਵੀ ਕ੍ਰੋਸ ਪਰਚੇ ਕਰ ਦਿੰਦੇ ਆ।
ਹੂੰ ਹੂੰ ਹਾਂ, ਬਿਲਕੁਲ। ਹੂੰ
ਪ੍ਰਸ਼ਾਸਨ ਦੀ ਸ਼ਹਿ 'ਤੇ ਲਾ ਲਓ ਜਾਂ ਪੈਸੇ ਦੇ ਜ਼ੋਰ 'ਤੇ ਲਾ ਲਓ, ਸਾਡੇ 'ਤੇ ਪਰਚੇ ਲਾ। ਇਹ ਤੋਂ ਪਹਿਲਾਂ ਤੁਹਾਨੂੰ ਪਤਾ ਜਦੋਂ ਲੜਾਈ ਹੋਈ ਸੀਗੀ, ਉਦੋਂ ਅਸੀਂ ਭਜਾਏ ਵੀ, ਪਿਸਟਲ ਵੀ ਖੋਹਿਆ ਇਹਨਾਂ ਨਾਲ, ਚਲੋ ਮੁਹੱਲੇ ਵਾਲਿਆਂ ਨਾਲ, ਕਿਉਂਕਿ ਮੁਹੱਲੇ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈ ਨਾ।
ਹੂੰ ਬਿਲਕੁਲ।
ਅਸੀਂ ਤਾਂ ਕਹਿੰਦੇ ਹੁਣ ਵੀ ਲੜਨਾ ਹੁੰਦਾ, 3:15 ਵਜੇ ਜੋ ਹੈ ਸਾਨੂੰ ਵੰਗਾਰ ਲੈਂਦੇ, ਅਸੀਂ ਵੀ ਆਪਦੀ ਤਿਆਰੀ ਕਰਦੇ ਅੱਗੋਂ।
ਹੂੰ ਹੂੰ
ਸੁੱਤੇ ਪਿਆਂ 'ਤੇ ਹਨੱਕਿਆਂ 'ਤੇ ਇਹਨਾਂ ਨੇ ਵਾਰ ਕੀਤਾ ਵਾ।
ਹੂੰ ਹੂੰ ਉਸ ਦਿਨ ਘਰ ਦੇ ਵਿੱਚ ਵਿਆਹ ਸੀਗਾ।
ਇਹ ਦਲੇਰੀ ਥੋੜ੍ਹੀ ਉਹਨਾਂ ਦੀ ਕੋਈ ਜੀ। ਅਤੇ ਵਿਆਹ ਸੀ ਜੀ, ਰਿਸੈਪਸ਼ਨ ਪਾਰਟੀ ਖਤਮ ਹੋਈ ਸੀਗੀ।
ਹੂੰ
ਉਦੋਂ ਪਹਿਲਾਂ ਹੀ 11, 11:30 ਵਜੇ ਜਦੋਂ 10 ਵਜੇ ਗੱਡੀਆਂ ਤੋਰ ਰਹੇ ਸੀਗੇ ਆਪਦੇ ਰਿਸ਼ਤੇਦਾਰਾਂ ਦੀਆਂ, ਕਿਉਂਕਿ ਸਿਆਲੂ ਦੇ ਨਾਲ ਹਨੇਰਾ ਹੋ ਜਾਂਦਾ। ਪਾਰਟੀ ਪੁਰਟੀ ਕਰਕੇ ਤੇਜ਼ ਤੋਰ ਰਹੇ, ਉਹਦੇ ਨੇ ਪਹਿਲਾਂ ਗੱਡੀ 'ਤੇ ਵਾਰ ਕੀਤਾ ਸੀ, ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਚਲੋ ਆਈ ਆ, ਪੁਲਿਸ ਨੇ ਇਹਨਾਂ ਨੂੰ ਵੀ ਟਿਕਾਇਆ, ਸਾਨੂੰ ਵੀ ਟਿਕਾਇਆ। ਚਲੋ ਅਸੀਂ ਵੀ ਟਿਕ ਗਏ ਵੀ ਵਿਆਹ ਸ਼ਾਦੀ ਹੈਗਾ, ਰਿਸ਼ਤੇਦਾਰ ਆਇਆ, ਵੀ ਆਪਾਂ ਨਹੀਂ ਲੜਨਾ ਗਾ। ਚਲੋ ਇਹ ਵੀ ਟਿਕ ਗਏ ਉਸ ਟਾਈਮ। ਬਾਅਦ 'ਚ ਪੁਲਿਸ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਵੀ ਅਸੀਂ ਇੱਥੇ ਨਾਕਾ ਲਾ ਕੇ ਬਹਿੰਦੇ ਹਾਂ, ਤੁਸੀਂ ਆਪਦੇ ਘਰਾਂ 'ਚ ਅਰਮਾਨ ਨਾਲ ਸੌ। ਮੈਂ ਇੱਧਰ ਆਪਦੇ ਚਾਚਾ ਜੀ ਦੇ ਘਰ ਰਿਹਾ ਕਿਉਂਕਿ ਰਿਸ਼ਤੇਦਾਰ ਆਏ ਸੀਗੇ, ਬਾਕੀ ਸਰ ਅੰਦਰਲੇ ਘਰ ਆ ਸਾਡੇ, ਬਾਕੀ ਉੱਥੇ ਵੀ ਪੈ ਪੂ ਗਏ। ਪਰ ਜਦੋਂ ਇਹਨਾਂ ਦੇ ਹੀ ਡੈਡੀ ਨੇ, ਰੋਸ਼ਨ ਸਿੰਘ ਤੋਤੀ ਨੇ ਪੁਲਿਸ ਨੂੰ 1:30 ਵਜੇ ਫੇਰ ਫੋਨ ਲਾਇਆ ਵੀ ਤੁਸੀਂ ਗਏ ਚਲੇ ਆ ਕਿ ਨਹੀਂ। ਉਹ ਮੌਕਾ ਭਾਲਦੇ ਸੀ ਵੀ ਜਦੋਂ ਪੁਲਿਸ ਜਾਵੇ ਤੇ ਅਸੀਂ ਤਾਂ ਆਪਦਾ ਟਿਕ ਗਏ ਸੀਗੇ।
ਓਕੇ।
ਕਹਿੰਦਾ ਵੀ ਤੁਸੀਂ ਗਏ ਚਲੇ ਕਿ ਨਹੀਂ? ਉਹ ਕਹਿੰਦੇ ਨਹੀਂ, ਇੱਥੇ ਆਖੇ ਇੱਥੇ ਤਾਂ ਉਹ ਕਿਰਪਾਨਾਂ ਲੈ। ਉਹ ਪੁਲਿਸ ਨੇ ਫੇਰ ਗੇੜਾ ਮਾਰਿਆ ਤੇ ਜੇ ਕੋਈ ਹੋਵੇ ਤੇ ਬਹੁਤ ਇਤਲਾਹ ਤੇ ਇਹ ਲੈਂਦੇ ਸੀ ਵੀ ਇਹ ਜਾਣ ਵੀ ਅਸੀਂ ਆ ਕੋਈ ਵਾਰਦਾਤ ਕਰੀਏ।
ਬਿਲਕੁਲ।
ਚਲੋ ਫੇਰ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਪੁਲਿਸ, ਹੁਣ ਪੁਲਿਸ ਨੇ ਵੀ ਚਲੋ ਰੌਂਡ ਕੀਤਾ ਜਾਂ ਸ਼ਹਿਰ 'ਚ ਗਈ ਚਲੀ ਜਾਂ ਉਹਨਾਂ ਨੂੰ ਅਸੀਂ ਟਿਕਟ ਟਿਕਾਉਣ ਕਿੰਨੇ ਆਉਣਾ।
ਹੂੰ
ਪੂਰੇ 3, 3:15 ਵਜੇ ਇਹ ਘੱਟੋ ਘੱਟ 50-60 ਜਣੇ ਲੈ ਕੇ ਵੈਪਨ ਨਾਲ ਸਾਰੇ ਕੋਈ ਅਸਲਾ ਲੈ ਕੇ ਇੱਕੇ ਦੇ ਇਹਨਾਂ ਨੇ ਹੱਲਾ ਬੋਲਤਾ।
ਹੂੰ ਹੂੰ
ਅਸੀਂ ਤਾਂ ਘਰਾਂ 'ਚ ਪਏ, ਸਾਨੂੰ ਤਾਂ ਇਹ ਲੱਗਾ ਵੀ ਕਿਤੇ ਦੇਣਾ ਕਿਤੇ ਪ੍ਰਭਾਤ ਫੇਰੀਆਂ ਚੱਲਦੀਆਂ, ਪਟਾਕੇ ਚੱਲਦੇ ਹੋਣੇ ਆ।
ਹੂੰ
ਪਰ ਜਦੋਂ ਸਾਨੂੰ ਇੱਧਰੋਂ ਫੋਨ ਗਿਆ ਅੰਦਰੋਂ ਅਤੇ ਉਹਨਾਂ ਨੇ ਸਾਨੂੰ ਫੋਨ ਲਾਇਆ ਵੀ ਬਾਹਰ ਤੁਹਾਡੇ ਨਾਲ ਆਹ ਹੋਈ ਆ, ਗੋਲੀਆਂ ਚਲਾਈ ਜਾਂਦੇ ਫਲਾਨਾ। ਮੈਂ ਜਦੋਂ ਪੌੜੀਆਂ 'ਤੇ ਚੜ੍ਹ ਕੇ ਵੇਖਦਾ ਵਾਂ ਅਤੇ ਇੱਥੇ ਖੜ੍ਹੇ ਆ ਸਾਰੇ ਬਾਈ ਜਿਨ੍ਹਾਂ ਨੇ ਸਾਰੇ ਖੜ੍ਹੇ ਆ, ਗੇਟ ਨੂੰ ਭੰਨਣ ਲੱਗ ਗਏ। ਜਦੋਂ ਉਹਨੂੰ ਗੇਟ ਨੂੰ ਭੰਨ ਕੇ ਅੰਦਰ ਵੜਨ ਲੱਗੇ, ਮੈਂ ਪੌੜੀਆਂ ਤੋਂ ਉਤਰ ਕੇ ਅੰਦਰ ਵੜਿਆ। ਮੈਂ ਕਿਹਾ ਜੀ ਮਾਰ ਨਾ ਦੇਣ। ਜਦੋਂ ਮੈਂ ਭੂਆ ਜੀ ਨੂੰ ਆਵਾਜ਼ ਮਾਰੀ, ਉੱਠ ਕੇ ਉਹਨਾਂ ਦੇ ਫੈਰ ਮਾਰੇ ਇਹਨਾਂ ਨੇ।
ਹੂੰ ਜਿਹੜੀ ਗੋਲੀ ਲੱਗੀ ਆ ਉਹ ਵਿਆਹ ਦੇ ਵਿੱਚ ਆਈ ਹੋਈ ਤੁਹਾਡੀ ਭੂਆ ਜੀ ਦੇ ਲੱਗੀ।
ਹੂੰ ਹੂੰ ਭੂਆ ਜੀ ਸੀ, ਭੂਆ ਜੀ, ਭੂਆ ਜੀ, ਹਾਂ।
ਹੂੰ ਹੂੰ ਤੇ ਜੇ ਆਪਾਂ ਗੱਲ ਕਰੀਏ ਜਿੱਦਾਂ ਫਿਰੋਜ਼ਪੁਰ ਪੁਲਿਸ ਦਾ ਇੱਕ ਬਿਆਨ ਆਇਆ, ਫਿਰੋਜ਼ਪੁਰ ਪੁਲਿਸ ਕਹਿੰਦੀ ਵੀ ਪੁਰਾਣੀ ਰੰਜਿਸ਼ ਦੇ ਕਾਰਨ ਹੋਇਆ, ਐਵੇਂ ਕਹਿੰਦੇ ਅਫਵਾਹਾਂ ਨਾ ਫੈਲਾਵੋ, ਅਜਿਹਾ ਕੁਝ ਬਿਆਨ ਆਇਆ।
ਅਤੇ ਹੂੰ ਹੂੰ
ਪੁਰਾਣੀ ਰੰਜਿਸ਼ ਕੀ ਇਹੀ ਸੀ ਕਿ ਤੁਸੀਂ ਨਸ਼ਾ ਵੇਚਣ ਤੋਂ ਰੋਕਦੇ ਸੀ?
ਤੁਹਾਨੂੰ ਜੀ ਪਤਾ ਹੀ ਹੈ, ਸਾਰੀ ਸੋਸ਼ਲ ਮੀਡੀਆ 'ਤੇ ਸਭ 'ਤੇ ਆ ਕੋਈ ਇਹ ਤਾਂ ਕੋਈ ਮੇਰੇ ਕੋਲੇ ਘੱਟੋ ਘੱਟ 10 ਤੋਂ 15 ਦਰਖਾਸ਼ਾਂ ਪਈਆਂ ਇਹਨਾਂ ਦੇ ਖਿਲਾਫ, ਜੋ SSP ਤੋਂ ਰਿਮਾਰਕ ਹੋ ਕੇ ਵੀ ਇੱਥੇ ਆਈਆਂ ਵਾ, ਆਹ ਸਾਰੇ ਚੈਨਲਾਂ 'ਤੇ ਖਬਰਾਂ ਚੱਲੀਆਂ ਵਾ, ਹੈ ਨਾ। ਮੈਂ ਕੀ ਆਮ ਆਦਮੀ ਬਣਨ ਦੇ ਨਾਲ ਪ੍ਰਚਾਰ ਵੀ ਇਸੇ ਚੀਜ਼ ਦਾ ਕੀਤਾ ਵੀ ਜੇ ਆਮ ਆਦਮੀ ਸਰਕਾਰ ਆਉਂਦੀ ਤਾਂ ਨਸ਼ਾ ਬਿਲਕੁਲ ਬੰਦ ਹੋ ਜਾਊਗਾ, ਠੀਕ ਹੈ ਨਾ।
ਹੂੰ ਹੂੰ
ਤੁਹਾਡੇ ਸਾਹਮਣੇ ਕੋਈ ਲੁਕੀ ਛੁਪੀ ਗੱਲ ਨਹੀਂ, ਠੀਕ ਆ। ਮੇਰਾ ਇਹਨਾਂ ਦੱਸੋ ਵੀ ਰੰਜਿਸ਼ ਕੀ ਆ? ਜਦੋਂ ਇਹ ਨਸ਼ਾ ਨਹੀਂ ਵੇਚਦੇ ਸੀ, ਅਸੀਂ ਇੱਕ ਦੂਜੇ ਦੇ ਵਿਆਹ ਸ਼ਾਦੀਆਂ 'ਤੇ ਜਾਂਦੇ ਸੀਗੇ, ਠੀਕ ਹੈ ਨਾ।
ਓਕੇ। ਹੂੰ
ਨਾ ਸਾਡਾ ਕੋਈ ਜ਼ਮੀਨ ਦਾ ਰੌਲਾ, ਨਾ ਕੋਈ ਸਾਡੀ ਕੰਧ ਸਾਂਝੀ ਆ, ਫਿਰ ਸਾਡਾ ਇਹਨਾਂ ਨਾਲ ਰੌਲਾ ਕਿ ਨਾ ਸਾਡੇ ਕੋਈ ਪੈਸੇ ਦਾ ਲੈਣ ਦੇਣ।
ਹੂੰ
ਰੰਜਿਸ਼ ਇਹੀ ਆ ਵੀ ਇਹਨਾਂ ਦਾ 2-2.5 ਲੱਖ ਰੁਪਈਆ ਡੇਲੀ ਇਨਕਮ ਸੀ। ਅਸੀਂ ਉਹ ਉਹਦੇ 'ਚ ਚਲੋ ਪੂਰਾ ਤਾਂ ਸਫਲ ਨਹੀਂ ਹੋਈ ਬੰਦ ਕਰਾਉਣ 'ਚ, ਪਰ ਜਿੰਨਾ ਕੁ ਵੀ ਹੋਇਆ ਵੀ ਇਹਨਾਂ ਨੂੰ ਕੁਛ ਤਾਂ ਸਾਹ ਲੱਗੀ ਆ ਵੀ ਕੁਛ ਤਾਂ ਇਹਨਾਂ ਦਾ ਬਿਜ਼ਨਸ ਘਟਿਆ ਹੀ ਆ।
ਹੂੰ
ਸਾਡੀ ਰੰਜਿਸ਼ ਹੋਰ ਦੱਸੋ ਕਾਹਦੀ ਗੱਲ ਦੀ ਹੈ? ਪੁਲਿਸ ਸਿਰਫ ਪੁਲਿਸ ਨੂੰ ਇਹ ਹੁੰਦਾ ਵੀ ਕ੍ਰੋਸ ਪਰਚਾ ਪਾਈਏ ਅਤੇ ਚਲੋ ਆਪੇ ਦਬ ਜਾਣਗੇ ਥੋੜ੍ਹਾ।
ਹੂੰ ਅੱਗੇ ਜਿੰਨੀ ਵਾਰੀ ਵੀ ਕਾਰਵਾਈ ਹੋਈ ਆ, ਪੁਲਿਸ ਕ੍ਰਾਸ ਪਰਚੇ ਕਰ ਦਿੰਦੀ ਰਹੀ ਹੈ।
ਹਾਂ, ਕ੍ਰੋਸ ਪਰਚੇ ਕਰ ਦਿੰਦੀ ਰਹੀ ਹੈ ਜੀ। ਉਹ ਲੈ ਨਹੀਂ ਮੈਡਮ ਰਹੀ, ਉਹ ਪਹਿਲਾਂ ਤੁਹਾਨੂੰ ਪਤਾ ਹੈ ਦੀਪਿਕਾ, ਉਹ ਉਹਨਾਂ ਨੂੰ ਇਹ ਸੀ ਜਦੋਂ DSP Atul Soni ਜੀ ਸੀ ਉਦੋਂ ਉਹਨਾਂ ਨਾਲ ਚਲੋ ਹੋਈ ਆ, DSP Atul Soni ਜੀ ਨੇ ਚੰਗਾ ਕੰਮ ਕੀਤਾ, ਉਹਨਾਂ ਨੂੰ ਇੱਥੇ ਕੱਢਿਆ ਸੀਗਾ।
ਹੂੰ
ਉਹ ਫੇਰ ਆ ਕੇ ਉਹੀ ਲਾਗ ਡਾਟ ਮੇਰੇ ਨਾਲ ਰੱਖਣ ਲੱਗ ਗਏ ਵੀ ਇਹ ਮੇਰੇ ਖਿਲਾਫ ਬੋਲਦਾ ਸੀਗਾ।
ਹੂੰ
ਆਪਾਂ ਤਾਂ ਉਹਦੇ ਜੇ ਹੁਣ ਜਦੋਂ ਮੰਨ ਲਓ ਹੋਣ ਵਾਲੇ DSP ਸਹੀ ਕੰਮ ਕਰਨਗੇ, ਆਪਾਂ ਉਹਨਾਂ ਨੂੰ ਸਹੀ ਕਹਾਂਗੇ। ਜੇ ਉੱਦਾਂ ਦੀ ਚੱਲ ਕਾਰਵਾਈ ਕਰਦੇ, ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇੱਦੂ ਵੱਧ ਕੇ ਨਹੀਂ ਕੁਛ, ਇੱਦੂ ਬਾਅਦ ਤਾਂ ਬਸ ਲਾਸ਼ਾਂ ਹੀ ਜਾਣੀਆਂ ਬਾਅਦ 'ਚ।
ਮੈਂ ਹੁਣ ਆਪਦਾ ਕੰਮ ਕਾਰ ਤੇ ਜਾਣਾ, ਮੇਰਾ ਉੱਧਰ ਜਾਣਾ ਬਾਈ, ਜਿੱਦਣ ਸੇਫ ਹੋ ਗਏ, ਜਿੱਦਣ ਉਹ ਬੰਦੇ ਫੜੇ ਗਏ, ਮੈਨੂੰ ਕਹਿੰਦਾ ਮੈਂ ਮੋਗੇ ਜਾਣਾ ਵਾ, ਮੈਨੂੰ ਕਹਿੰਦਾ ਰਾਹ 'ਚ ਕਿੱਥੇ ਘੇਰ ਲੈਣ।
ਹੂੰ ਬਿਲਕੁਲ।
ਜਿਹੜੇ ਬੰਦੇ ਇਹ ਨਹੀਂ ਡਰੇ, ਘਰ 'ਚ ਵੜਨ ਤੋਂ ਨਹੀਂ ਡਰੇ, ਉਹ ਰਾਹ 'ਚ ਤਾਂ ਕਿਤੇ ਵੀ ਘੇਰ ਸਕਦੇ ਆ।
ਹੂੰ
ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਆ ਵੀ ਜਲਦੀ ਤੋਂ ਜਲਦੀ, DSP ਸਾਹਿਬ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਠੀਕ ਹੈ ਨਾ ਜੀ।
ਹੂੰ ਬਿਲਕੁਲ।
ਅਰੈਸਟ ਕਰਕੇ ਅਤੇ ਉਦੋਂ ਅਸੀਂ ਵੀ ਆਪਦਾ ਸੇਫ ਮੰਨਾਂਗੇ ਵੀ ਚੱਲ ਬੰਦੇ ਅਰੈਸਟ ਹੋ ਗਏ ਯਾਰ, ਹੁਣ ਸਾਨੂੰ ਕੋਈ ਖਤਰਾ ਨਹੀਂ ਗਾ।
ਹੂੰ ਬਿਲਕੁਲ।
ਅਸੀਂ ਤਾਂ ਇੱਥੋਂ ਬਾਜ਼ਾਰ ਤੱਕ ਨਹੀਂ ਜਾਂਦੇ ਜੀ। ਹੁਣ ਇੱਕ ਵੇਖੋ, ਹੁਣ ਕੱਲ੍ਹ ਇਨਕਾਊਂਟਰ ਹੋਇਆ ਵਾ, ਚਲੋ ਮੰਨ ਲਓ ਉਹ ਵੀ ਕਹਿੰਦੇ ਚਿੱਟੇ ਦੇ ਤਸਕਰ ਸੀ, ਅਸੀਂ ਤਾਂ ਕਹਿੰਦੇ ਇਹਨਾਂ ਨਾਲ ਵੀ ਇਨਕਾਊਂਟਰ ਕਰੋ।
ਹੂੰ ਹੂੰ
ਜਿਹੜੇ ਕਿ ਸਾਨੂੰ ਮਾਰਨ ਲੱਗੇ, ਕਿਸੇ ਪਰਿਵਾਰ ਨੂੰ, ਕਿ ਬੁੜੀ 'ਤੇ ਗੋਲੀ ਮਾਰਨ ਲੱਗਿਆ ਨੇ ਸੀ ਨਹੀਂ ਕੀਤੀ, ਇਹਨਾਂ ਦੇ ਵੀ ਇਹੀ ਅਸਰ ਕਰੋ।
ਹੂੰ
ਇਹਨਾਂ ਨੂੰ ਕੋਈ ਜੇਲ੍ਹ ਨਾ ਕੁਛ ਨਾ ਕਰੋ, ਇਹਨਾਂ ਦਾ ਇੱਕ ਦੋ ਦਾ ਇਨਕਾਊਂਟਰ ਕਰੋ, ਫਿਰ ਇਹਨਾਂ ਨੂੰ ਨੀਅਤ ਕਰੋ।
ਹੂੰ ਵੇਖੋ, ਇਹ ਜਿਹੜਾ ਵੀਰ ਆ, ਸੰਗਤ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹਣਾ, ਇਹ ਬੈਂਕ ਦੇ ਵਿੱਚ ਡਿਊਟੀ ਕਰਦਾ ਆ।
ਹਾਂ।
ਇਹ ਕੰਮਕਾਰ ਵਾਲਾ ਵੀਰ ਆ ਤੇ ਬਹੁਤ ਸਮਝਦਾਰ ਤੇ ਬਹੁਤ ਸੂਝਵਾਨ ਆ, ਪਰ ਜਿਹੜੀਆਂ ਗੱਲਾਂ ਮੂੰਹ ਦੇ ਵਿੱਚੋਂ ਨਿਕਲ ਰਹੀਆਂ, ਜਿਵੇਂ ਐਨਕਾਊਂਟਰ ਦੀ ਗੱਲ ਹੋਈ ਹੈ, ਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਦਰਦ ਦੇ ਵਲਵਲੇ ਹੁੰਦੇ ਆ। ਜਦੋਂ ਆਪਣੇ ਪਰਿਵਾਰ ਦੇ ਉੱਤੇ ਕੁਝ ਬੀਤਦਾ ਤੇ ਫਿਰ ਇਹ ਗੱਲਾਂ ਮੂੰਹ ਦੇ ਵਿੱਚੋਂ ਨਿਕਲਣੀਆਂ ਆਪ ਮੁਹਾਰੇ ਹੀ ਨਿਕਲ ਆਉਂਦੀਆਂ ਤੇ ਨਿਕਲਣੀਆਂ ਬਣ ਜਾਂਦੀਆਂ ਨੇ। ਤੇ ਸੰਗਤ ਜੀ, ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹਣਾ ਕਿ ਅੱਜ ਤੋਂ 6 ਕੁ ਮਹੀਨੇ ਪਹਿਲਾਂ ਅਸੀਂ ਇਸੇ ਘਰ ਦੇ ਬਾਹਰ ਖੜ੍ਹ ਕੇ ਸੰਗਤ ਦੇ ਨਾਲ ਗੱਲਬਾਤ ਕੀਤੀ ਤੇ ਸੰਗਤ ਨੇ ਰੋ ਰੋ ਕੇ, ਕਰਲਾ ਕਰਲਾ ਕੇ ਕਿਹਾ ਸੀ ਕਿ ਸਾਡੇ ਮੁਹੱਲੇ ਦੇ ਵਿੱਚ ਨਸ਼ਾ ਖੰਡ ਦੇ ਵਾਂਗੂ ਵਿਕਦਾ। ਤੇ ਮੈਨੂੰ ਲੱਗਦਾ ਅੱਜ ਉਸੇ ਕਹੇ ਹੋਏ ਬੋਲਾਂ ਦਾ ਖਮਿਆਜਾ ਇਸ ਪਰਿਵਾਰ ਨੂੰ ਭੁਗਤਣਾ ਪੈ ਰਿਹਾ। ਫਿਰ ਉਸ ਤੋਂ ਬਾਅਦ ਇੱਥੋਂ ਜਦੋਂ ਹਮਲਾ ਕਰ ਦਿੱਤਾ ਗਿਆ, ਫਿਰ ਆਪਣੀ ਮਰਜ਼ੀ ਦੇ ਨਾਲ ਜਾਂਦੇ ਨੇ ਜਾਂ ਪੁਲਿਸ ਆਉਂਦੀ ਹੈ, ਕਿਸ ਤਰੀਕੇ ਦੇ ਨਾਲ ਜਾਂਦੇ ਨੇ ਇੱਥੋਂ?
ਫਿਰ ਜੀ ਸਾਨੂੰ ਐਵੇਂ ਸੀ ਭੂਆ ਜੀ ਦੇ ਗੋਲੀ ਲੱਗ ਗਈ ਆ, ਕਿਤੇ ਡੈਥ ਹੀ ਨਾ ਹੋ ਜੇ।
ਹੂੰ
ਅਸੀਂ ਚਲੋ ਅੰਦਰੋਂ ਪੁਲਿਸ ਨੂੰ ਨੰਬਰ ਹੈਗੇ ਸਾਰਿਆਂ ਦਾ, ਪੁਲਿਸ ਨੂੰ ਫੋਨ ਲਾਇਆ। ਪੁਲਿਸ ਵੀ ਸੁੱਤੇ ਹੋਏ, ਤੁਹਾਨੂੰ ਪਤਾ ਬੰਦਾ ਇੱਕੇ ਹੀ ਆਉਂਦੇ ਨੇ ਇਮੀਡੀਏਟਲੀ, ਉਹ ਵੀ ਚਲੋ ਆਪਦਾ ਉਹਨਾਂ ਨੇ 20, 25, 30 ਮਿੰਟ ਲਾ ਲਏ ਉਹਨਾਂ 'ਚ ਕਿ ਪੂਰਾ ਰਾਜ।
ਹੂੰ
ਜਦੋਂ ਉਹਨਾਂ ਨੂੰ ਕਿਸੇ ਨੇ ਦੱਸਤਾ ਵੀ ਹੁਣ ਬੱਸ ਕਰੋ, ਵੀ ਆਪ ਸਮਝੋਗੇ।
ਹੂੰ
ਉਹਨਾਂ ਨੇ ਤੁਹਾਡੇ ਜਿਹੜੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਈ ਆ, ਉਹਦੇ 'ਚ ਉਹ ਕਹਿੰਦੇ ਆਪਣਾ ਸਾਰੇ ਜਿੰਨੇ ਆਪਣੇ ਹਾਲ ਆ, ਰੌਂਦ ਆ, ਸਾਰੇ ਇਕੱਠੇ ਕਰ ਲਓ, ਸਬੂਤ ਨਾ ਰਵੇ ਅਤੇ ਆਪਾਂ ਚੱਲੀਏ।
ਹੂੰ ਹੂੰ
ਉਹ ਸਾਰੀ ਰਿਕਾਰਡਿੰਗ ਮੇਰੇ ਕੋਲ ਜਿਹੜੀ ਤੁਹਾਨੂੰ ਮੈਂ ਸੁਣਾ ਚੁੱਕਿਆ।
ਹੂੰ ਹੂੰ
ਉਹਦੇ 'ਚ ਉਹਨਾਂ ਨੇ ਕਿਹਾ, ਜਦੋਂ ਉਹਨਾਂ ਨੇ ਆਪਦਾ ਸਾਰਾ ਇਕੱਠਾ ਕਰ ਲਿਆ, ਇੰਜੋਏ ਕਰ ਲਿਆ, ਕੋਠੇ 'ਤੇ ਲਲਕਾਰੇ ਮਾਰ ਲਏ, ਨੱਚ ਨੁੱਚ ਲਏ ਵੀ ਅਸੀਂ ਆ ਪਤਾ ਨਹੀਂ ਕਿੱਡਾ ਕੁ ਇੱਥੋਂ ਜੰਗ ਜਿੱਤ ਚੱਲੇ ਆ।
ਹੂੰ
ਜੰਗ ਤਾਂ ਤਾਂ ਆਉਂਦੀ ਜੇ ਲਲਕਾਰ ਕੇ ਆਉਂਦੇ, ਅੱਗੋਂ ਅਸੀਂ ਖੜ੍ਹੇ ਹੁੰਦੇ, ਸਾਨੂੰ ਹਰਾ ਕੇ ਜਾਂਦੇ।
ਹੂੰ
ਇਹ ਕੀ ਸੁੱਤੇ ਪਿਆ ਤੁਸੀਂ ਵਾਰ ਕਰਤੇ, ਇਹ ਕਿਹੜੀ ਜੰਗ ਜਿੱਤ ਲਈ ਤੁਸੀਂ?
ਹੂੰ
ਉਹ ਫਿਰ ਆਪਦੀ ਮਰਜ਼ੀ ਨਾਲ ਗਏ। ਉਦੋਂ ਬਾਅਦ ਪੁਲਿਸ ਆਈ ਆ, ਫਿਰ ਅਸੀਂ ਆਪਦੇ ਬੂਹਿਆਂ 'ਚ ਜਦੋਂ ਪੁਲਿਸ ਨੇ ਕਿਹਾ ਅਸੀਂ ਬਾਹਰ ਤੁਹਾਡੇ ਗੇਟ 'ਤੇ ਖੜ੍ਹੇ, ਆ ਜਾਓ ਬਾਹਰ, ਫਿਰ ਅਸੀਂ ਉਸੇ ਗੱਡੀ 'ਚ ਪਾ ਕੇ ਭੂਆ ਜੀ ਨੂੰ ਲੈ ਕੇ ਗਏ ਫਿਰ।
ਹੂੰ ਹੂੰ MLA ਸਾਹਿਬ ਕੱਲ ਇੱਥੇ ਪਹੁੰਚਦੇ ਆ।
ਹੂੰ ਹੂੰ ਹੂੰ
MLA ਸਾਹਿਬ ਵੀ ਕਿਤੇ ਨਾ ਕਿਤੇ ਬੇਬਸ ਜੇ ਨਜ਼ਰ ਆਏ। ਉਹਨਾਂ ਨੇ ਕਿਹਾ ਮੈਂ ਪੁਲਿਸ ਨੂੰ ਬੜਾ ਕਹਿਣਾ, ਮੇਰੀ ਮੰਨਦੇ ਨਹੀਂ।
ਹਾਂਜੀ ਹਾਂਜੀ।
ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ? MLA ਸਾਹਿਬ ਦੀ ਵਾਕਈ ਪੁਲਿਸ ਮੰਨਦੀ ਨਹੀਂ ਹੋਊਗੀ ਜਾਂ ਐਮਐਲਏ ਸਾਹਿਬ ਕਹਿੰਦੇ ਨਹੀਂ ਹੋਣੇ?
ਮੈਂ ਨਹੀਂ, ਮੈਂ ਤਾਂ ਕਹਿੰਦੇ ਚਲੋ ਆਪਾਂ ਨੂੰ ਮੰਨ ਲਓ ਜੇ ਆਪਾਂ ਕਿਸੇ ਨੂੰ ਜਿਤਾਇਆ ਜਾਂ MLA ਬਣਾਇਆ, ਅਹੁਦਾ ਦਿੱਤਾ, ਤੇ ਆਪਾਂ ਤਾਂ ਉਹਨਾਂ ਤੋਂ ਹੀ ਮੰਗ ਕਰ ਸਕਦੇ ਨਾ, ਠੀਕ ਹੈ ਨਾ ਜੀ।
ਹਾਂ ਹਾਂ।
ਆਪਾਂ ਪ੍ਰਸ਼ਾਸਨ ਨੂੰ ਸਿੱਧਾ ਨਹੀਂ ਕਹਿ ਸਕਦੇ ਜੀ, ਆਪਣੀ ਮੰਨਦੇ ਨਹੀਂ।
ਹੂੰ
ਆਪਾਂ ਤਾਂ ਮੰਨ ਲਓ ਜੋ ਆਪਾਂ ਜਿੱਤ ਗਏ ਇੰਨੀ ਆਪਣੇ 3-4 ਲੱਖ ਰੁਪਏ ਦੇ, ਲੱਖ ਰੁਪਏ ਦਾ ਹੁੰਦਾ ਇੱਕ ਹੈ ਨਾ ਵੋਟਾਂ ਦਾ, ਇੱਕ ਵਿਧਾਨ ਸਭਾ ਹਲਕਾ ਹੁੰਦਾ ਵਾ।
ਹੂੰ ਹੂੰ
ਜੇ ਆਪਾਂ ਇੰਨੀ ਬਹੁਮਤ ਤੋਂ ਉਹਨਾਂ ਨੂੰ ਦਿੱਤਾ ਵਾ ਹੈ ਨਾ, ਤੇ ਉਹਨਾਂ ਨੂੰ ਤਾਂ ਆਪ ਚਾਹੀਦਾ ਵੀ ਉਹਨਾਂ ਦੇ ਮੰਨਣੀ ਚਾਹੀਦੀ ਨਾ, ਘੱਟੋ ਘੱਟ ਸਰਕਾਰ 'ਚ ਆ ਕੋਈ ਇਹ ਹੋਵੇ ਜਾਂ ਹੋਵੇ ਵੀ ਸਰਕਾਰ ਉੱਤੇ ਹੋਰ ਕਿਸੇ ਦੀ ਆ ਅਤੇ ਇਹ MLA ਦੀ ਹੋਰ ਆ, ਉਹੀ ਪਾਰਟੀ ਸਰਕਾਰ ਆ, ਉਹੀ MLA ਹੈ ਨਾ।
ਹੂੰ ਹੂੰ ਹੂੰ
ਮੈਂ ਤਾਂ ਕਹਿੰਦਾ ਚਲੋ ਉਹਨਾਂ ਨੇ ਸੀ ਆਈ ਕੱਲ੍ਹ ਆਸ਼ਵਾਸਨ ਦਿੱਤਾ ਵੀ ਮੈਂ ਦੋਸ਼ੀਆਂ ਨੂੰ ਜੋ ਕਰਨ ਤੋਂ ਵੱਧ ਸਜ਼ਾ ਦਵਾਊਂਗਾ, ਸਭ ਕੁਛ ਕਰੂੰਗਾ, ਇਲਾਜ ਲਈ ਵੀ ਜੋ ਮੇਰਾ ਬਣਦਾ ਸਰਦਾ ਮੈਂ ਕਰਾਊਂਗਾ, ਠੀਕ ਹੈ ਨਾ। ਜੋ ਐਡਮਿਟ ਆਪਣੇ ਭੂਆ ਜੀ ਉਹਨਾਂ ਦਾ ਜੀ ਹਾਲ ਸੀਰੀਅਸ ਆ।
ਹੂੰ। ਉਹਨਾਂ ਦਾ ਕੀ ਹਾਲ ਹੈ ਹੁਣ?
ਉਹ ਜਿਹੜੀ ਗੋਲੀ ਸੀ ਲੱਗੀ ਉਹਨਾਂ ਦੇ, ਉਹ ਅਜੇ ਅੰਦਰ ਹੀ ਆ, ਉਹ ਨਾ ਰੀੜ੍ਹ ਦੀ ਹੱਡੀ ਨੂੰ ਟੱਚ ਹੋ ਗਈ।
ਹੂੰ
ਉਹ ਡਾਕਟਰ ਕਹਿ ਰਿਹਾ ਜੇ ਇਹਨੂੰ ਕੱਢਾਂਗੇ ਤਾਂ ਇਹਨਾਂ ਦਾ ਸਰੀਰ ਸਾਰਾ ਖੜ੍ਹ ਜਾਣਾ ਵਾ, ਅਤੇ ਜੇ ਵਿੱਚ ਰਹੂਗੀ ਉਹਦਾ ਕੋਈ ਵੀ ਖਤਰਾ, ਚਲੋ ਚੀਜ਼ ਹੀ ਵਿੱਚ ਆ, ਉਹ ਤਾਂ ਤੁਹਾਨੂੰ ਇਨਫੈਕਸ਼ਨ ਵਗੈਰਾ, ਜ਼ਹਿਰ ਵਗੈਰਾ ਅਜੇ ਉਹ ਉੱਥੇ ਹੀ ਆ ਜੀ।
ਹੂੰ ਹੂੰ। ਇਨਫੈਕਸ਼ਨ ਵਗੈਰਾ। ਹੂੰ ਹੂੰ
ਉਹਨਾਂ ਦਾ ਕੋਈ ਅਜੇ ਆਪਾਂ ਕਹਿ ਨਹੀਂ ਸਕਦੇ ਵੀ ਉਹ ਸੀਰੀਅਸ ਆ ਜਾਂ ਬਿਲਕੁਲ ਸਹੀ ਆ, ਅਜੇ ਕੁਛ ਨਹੀਂ ਜੀ।
ਹੂੰ।
ਉਹਨਾਂ ਆਪਰੇਸ਼ਨ ਕਰਨਾ ਸੀ ਕੱਲ੍ਹ, ਕੱਲ੍ਹ ਫਿਰ ਡਾਕਟਰਾਂ ਨੇ ਡਿਲੇ ਕਰਤਾ ਵੀ ਨਹੀਂ ਇਹ ਆਹ ਚੀਜ਼ ਨਹੀਂ। ਬਾਕੀ ਮਹਾਰਾਜ ਦੇ ਹੱਥ 'ਚ ਆ ਵੀ ਅੱਗੇ ਕੀ ਬਣਦਾ ਉਹਨਾਂ ਨੂੰ।
ਹੁਣ 3 ਦਿਨ ਬੀਤ ਗਏ ਆ ਇਹ ਸਾਰੀ ਵਾਰਦਾਤ ਹੋਈ ਨੂੰ।
ਹਾਂਜੀ, ਅੱਜ ਤੀਜਾ ਦਿਨ ਆ ਜੀ ਇਸ ਚੀਜ਼ ਨੂੰ।
ਹੁਣ ਪਰਚਾ ਦਰਜ ਹੋ ਗਿਆ?
ਪਰਚਾ ਦਰਜ ਹੋ ਗਿਆ ਜੀ, ਪਰਚਾ ਦਰਜ ਹੋ ਗਿਆ। ਪਰ ਅਸੀਂ ਤਾਂ ਕਹਿੰਦੇ ਇੱਕ ਉਹਨਾਂ ਦਾ ਜਿਹੜਾ ਮੁੰਡਾ ਆਪਦੇ ਫੇਕ ਸੱਟ ਮਾਰ ਕੇ ਕੁਰਸੀਆਂ 'ਚ, ਚਲੋ ਉਹਨੂੰ ਕੱਲ੍ਹ ਚੱਕ ਲਿਆ DSP ਸੇ, ਅਸੀਂ ਕਹਿੰਦੇ ਉਹਨੂੰ ਰਿਮਾਂਡ 'ਤੇ ਲਓ। ਜਿਹੜੇ ਦੂਜੇ ਬੰਦੇ ਆ ਜਿਹੜੇ ਫੜਾਏ ਆ ਉਹ ਵੀ ਵਿੱਚ ਉਹਨਾਂ ਨੂੰ ਰਿਮਾਂਡ 'ਤੇ ਲਓ, ਸਾਰਿਆਂ ਨੂੰ ਗ੍ਰਿਫਤਾਰ ਕਰੋ। ਮੇਨ ਸਾਰੇ ਜੇ ਬਾਈ ਨੇਮ ਉਹਨਾਂ ਨੂੰ ਗ੍ਰਿਫਤਾਰ ਕਰੋ।
ਹੂੰ
ਅਸੀਂ ਆਪਦਾ ਸੁੱਖ ਦਾ ਸਾਹ ਲਈਏ ਵੀ ਆ। ਅਸੀਂ ਤਾਂ ਡਰਦਾ ਹੁਣ ਕੋਈ ਵੜਦਾ ਨਹੀਂ, ਦਿਨੇ ਨਹੀਂ ਵੜਦਾ ਗਾ, ਰਾਤ ਨੂੰ ਤਾਂ ਵੜਨਾ ਕਿ ਸਾਰਾ ਸਮਾਨ ਉਵੇਂ ਪਿਆ ਵੇਖ ਲਓ ਤੁਸੀਂ।
ਹੂੰ ਹੂੰ
ਸਾਨੂੰ ਤਾਂ ਇਹ ਨਹੀਂ ਪਤਾ ਕਿੱਦਣ ਚੱਕ ਕੇ ਚੋਰਾਂ ਨੇ ਲੈ ਜਾਣਾ, ਕਿਉਂਕਿ ਜਿੰਨੇ ਜੀਰੇ ਸ਼ਹਿਰ 'ਚ ਚੋਰੀਆਂ ਹੁੰਦੀਆਂ ਵਾ, ਜਿੰਨੀਆਂ ਲੁੱਟਾਂ ਖੋਹਾਂ ਹੁੰਦੀਆਂ, ਸਾਰਾ ਸਮਾਨ ਇਹ ਚਿੱਟੇ ਵਾਲਿਆਂ ਦੇ ਘਰੇ ਆਉਂਦਾ ਵਾ।
ਹੂੰ ਹੂੰ
ਇੱਥੋਂ ਦੇ ਜਾਂਦੇ ਆ। ਜੇ ਮੰਨ ਲਓ 1000 ਰੁਪਏ ਵਾਲੀ ਚੀਜ਼ ਉਹਨਾਂ ਨੇ 100 'ਚ ਦੇ ਜਾਣੀ ਆ, 200 'ਚ ਦੇ ਜਾਣੀ ਵੀ ਸਾਨੂੰ ਇੱਕ ਪੁੜੀ ਦੇ ਦਿਓ।
ਹੂੰ। ਪਿੰਡ ਪਿੰਡ ਹੀ ਇਹੀ ਹਾਲ ਹੈ, ਜਿੱਥੇ ਵੀ ਨਸ਼ਾ ਵਿਕਦਾ ਉੱਥੇ ਹੀ ਇਹ ਹਾਲ।
ਪਿੰਡ ਪਿੰਡ ਹਾਂ ਉੱਥੇ ਇਹ ਤੁਸੀਂ ਦੱਸੋ ਜੀ, ਸ਼ਹਿਰ 'ਚ ਕੋਈ ਜਨਾਨੀ ਆਪਦੇ ਗਲ 'ਚ ਸੋਨਾ ਜਾਂ ਕੰਨਾਂ 'ਚ ਸੋਨਾ ਪਾ ਕੇ ਨਿਕਲ ਸਕਦੀ ਹੈ?
ਹੂੰ ਹੂੰ।
ਨਹੀਂ ਨਿਕਲ ਸਕਦੀ ਨਾ। ਇਹ ਸਿਰਫ ਚਿੱਟੇ ਦਾ ਕਾਰਨ ਹੈ ਜੀ ਮੇਨ। ਕੋਈ ਘਰ ਚਲਾਉਣ ਲਈ ਚੋਰੀ ਨਹੀਂ ਕਰਦਾ, ਸਿਰਫ ਆਪਦੇ ਨਸ਼ੇ ਲਈ ਚੋਰੀ ਕਰਦਾ ਵਾ।
ਬਿਲਕੁਲ। ਹੂੰ
ਇੰਨਾ ਬੁਰਾ ਹਾਲ ਹੋ ਗਿਆ ਨਾ, ਇੰਨਾ ਬੁਰਾ ਹਾਲ, ਇੰਨਾ ਬਿਹਾਰ ਯੂਪੀ 'ਚ ਨਹੀਂ ਹੁੰਦਾ ਸੀ ਬੁਰਾ ਹਾਲ ਪਹਿਲਾਂ, ਜਿੰਨਾ ਆਪਣਾ punjab ਦਾ ਹੁਣ ਬੁਰਾ ਹਾਲ ਹੋ ਗਿਆ ਵਾ।
ਹੂੰ ਹੂੰ। ਬਿਲਕੁਲ ਸੰਗਤ ਜੀ, ਇਸ ਘਰ ਦੇ ਵਿੱਚ ਵਿਆਹ ਹੋ ਕੇ ਹਟਿਆ। ਆਹ ਦੇਖ ਲਓ, ਟੈਂਟ ਉਸੇ ਤਰੀਕੇ ਦੇ ਨਾਲ ਲੱਗੇ ਹੋਏ ਆ। 3 ਦਿਨ ਦਾ ਸਮਾਂ ਬੀਤ ਗਿਆ ਪਰ ਕੋਈ ਟੈਂਟ ਵਾਲਾ ਇੱਥੇ ਵੀਰ ਹਲੇ ਟੈਂਟ ਲਾਉਣ ਨਹੀਂ ਆਇਆ। ਘਰ ਦੇ ਵਿੱਚ ਪੂਰੀ ਤਰ੍ਹਾਂ ਖਲਾਰਾ ਪਿਆ ਹੋਇਆ। ਜਿਸ ਘਰ ਦੇ ਵਿੱਚ 3 ਦਿਨ ਪਹਿਲਾਂ ਸ਼ਗਨ ਮਨਾਏ ਜਾ ਰਹੇ ਸੀ, ਅੱਜ ਉਸ ਘਰ ਦੇ ਵਿੱਚ ਤੁਸੀਂ ਹਾਲਾਤ ਵੇਖ ਸਕਦੇ ਹੋ। ਡਰ ਦੇ ਮਾਰੇ, ਜਿਵੇਂ ਵੀਰ ਨੇ ਕਿਹਾ, ਕੋਈ ਦਿਨੇ ਘਰ ਦੇ ਵਿੱਚ ਨਹੀਂ ਆਉਂਦਾ ਤੇ ਰਾਤ ਨੂੰ ਘਰ ਦੇ ਵਿੱਚ ਕਿਹਨੇ ਰਹਿਣਾ? ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਜਿਵੇਂ ਤੁਸੀਂ ਦੱਸਿਆ ਪਰਚਾ ਦਰਜ ਹੋ ਗਿਆ, ਉਹ ਤੋਂ ਸੰਤੁਸ਼ਟ ਹੈਗੇ ਹੋ?
ਹਾਂਜੀ, ਹਾਂ,
ਜਿਹੜੇ ਨਾਂ ਵਗੈਰਾ ਤੁਸੀਂ ਦੱਸੇ ਸੀ ਉਹ ਨਾਂ ਪਾ ਦਿੱਤੇ ਗਏ?
ਹਾਂਜੀ, ਉਹ ਤਾਂ ਜੋ ਸਾਡੇ ਬਿਆਨਾਂ ਜੋ ਸੀਗੇ ਸੱਚਾਈ ਉਹ ਦੱਸੀ ਹੈ, ਤਾਂ ਉਹ ਤਾਂ ਚਲੋ ਹੋਇਆ ਵਾ। ਇਹਦਾ DSP ਨੂੰ ਇਹੀ ਰਿਕੁਐਸਟ ਕਰਦੇ ਜੀ, ਜਲਦੀ ਤੋਂ ਜਲਦੀ ਇਹਨਾਂ ਨੂੰ ਅਰੈਸਟ ਕਰੋ, ਠੀਕ ਹੈ ਨਾ? ਸਾਡੀ ਤਾਂ ਇਹੀ ਰਿਕੁਐਸਟ ਆ, ਕਿਉਂਕਿ ਜਿੱਦਣ ਉਹ ਅਰੈਸਟ ਹੋਣਗੇ ਉੱਦਣ ਹੀ ਅਸੀਂ ਆਪਦੇ ਕੰਮ ਕਾਰ 'ਤੇ ਨਿਕਲ ਸਕਦੇ ਹਾਂ। ਜੇ ਉਹਨਾਂ 'ਚ ਮੰਨ ਲਓ ਦੋ ਵੀ ਬਾਹਰ ਆ ਜਾਂ ਚਾਰ ਵੀ ਬਾਹਰ ਆ, ਹੈ ਤਾਂ ਸਾਰੇ ਹੀ ਬਾਹਰ ਆ ਤਕਰੀਬਨ। ਜੇ ਉਹਨਾਂ 'ਚ ਇੱਕ ਦੋ ਵੀ, ਸਾਨੂੰ ਤਾਂ ਡਰ ਆ ਜੀ। ਦੇਖੋ ਤੁਸੀਂ ਦੱਸੋ ਵੀ 25 ਕਿਲੋਮੀਟਰ ਬੰਦੇ ਨੇ ਜਾਣਾ ਹੋਵੇ ਤੇ 25 ਕਿਲੋਮੀਟਰ 'ਚ ਕਿੱਥੇ ਸਾਨੂੰ ਕਿਹੜਾ ਗੰਨ ਮੈਨ ਦੇਣੇ ਆ ਨਾਲ ਜਾਂ ਕੋਈ ਸਿਕਿਉਰਿਟੀ?
ਮੰਗ ਨਹੀਂ ਕੀਤੀ ਤੁਸੀਂ ਸਿਕਿਉਰਿਟੀ ਵਗੈਰਾ ਦੀ ਮੰਗ ਨਹੀਂ ਕੀਤੀ?
ਅਸੀਂ ਦੱਸੋ ਉਹਨਾਂ ਕੁ ਸਾਡੀ ਜੋਬ, ਓਨਾ ਕੰਮ, ਅਸੀਂ ਕਿੱਥੋਂ ਖਰਚਾ ਪੂਰਾ ਕਰ ਲਾਂਗੇ?
ਹੂੰ।
ਮੋਟਰਸਾਈਕਲ 'ਤੇ ਜਾਵਾਂਗੇ, ਮੋਟਰਸਾਈਕਲ 'ਤੇ ਆਪ ਆਵਾਂਗੇ, ਸਿਕਿਉਰਿਟੀ ਬਣਾ।
ਬਿਲਕੁਲ। ਹੂੰ।
ਸਾਨੂੰ ਤਾਂ ਇਹ ਆ ਵੀ ਅੱਗੇ ਵੀ ਚਲੋ ਰਿਸਕ 'ਤੇ ਜਾਈਦਾ ਵਾ, ਪਰ ਹੁਣ ਜਿਹੜਾ ਉਹਨਾਂ ਨੇ ਘਰੇ ਆ ਕੇ ਟੰਡ ਮਚਾਇਆ ਵਾ, ਸਾਨੂੰ ਤਾਂ ਉੱਥੇ ਇਹ ਤਾਂ ਡਰੇ ਪਏ ਆ ਜੀ ਵੀ ਘਰ 'ਚ ਆ ਕੇ ਵੀ ਨਹੀਂ, ਇੰਨੇ ਮੁਹੱਲੇ ਤੋਂ ਵੀ ਨਹੀਂ ਅਗਲੇ ਡਰੇ, ਤੇ ਇਕੱਲੇ ਬੰਦੇ ਨੂੰ ਦੱਸੋ ਕੀ ਕਰਨਗੇ?
ਹੂੰ। ਹੂੰ।
ਠੀਕ ਹੈ ਨਾ? ਸਾਡੀ ਕੋਈ ਇਨਕਮ ਹੋਵੇ ਕੋਈ ਮੰਨ ਲਓ ਮਹੀਨੇ ਦੀ 60-70 ਹਜ਼ਾਰ ਰੁਪਈਆ, ਤਾਂ ਅਸੀਂ ਕਹਿ ਦਈਏ ਵੀ ਇੱਕ ਬੰਦਾ ਰੱਖ ਲਈਏ, ਚੱਲ ਕੋਈ 10,000 ਖਰਚਾ ਕੱਢ ਲਾਂਗੇ।
ਹੂੰ। ਹੂੰ।
ਜੇ ਅਸੀਂ ਲੈਣੀ 15,000 ਲੈਣਾ ਤਾਂ ਉਹਦੇ 'ਚੋਂ ਬੰਦੇ ਦਾ ਖਰਚਾ ਕੱਢਾਂਗੇ ਕਿ ਆਪਦਾ ਘਰ ਚਲਾਵਾਂਗੇ?
ਹੂੰ।
ਆਹ ਚੀਜ਼ ਹੈ ਜੀ।
ਤੇ ਹੁਣ ਪਰਿਵਾਰ ਇਸ ਘਰ ਦੇ ਵਿੱਚ ਨਹੀਂ ਰਹਿ ਰਿਹਾ, ਜਿਹੜਾ ਨਵੇਂ ਮੁੰਡੇ ਦਾ ਵਿਆਹ ਹੋਇਆ ਵਾ, ਪਰ ਪਰਿਵਾਰ ਘਰ ਦੇ ਵਿੱਚ ਹੁਣ ਨਹੀਂ ਰਹਿ ਰਿਹਾ।
ਨਹੀਂ ਨਹੀਂ ਜੀ, ਉਹ ਵੀ ਉੱਧਰ ਜੀ। ਨਹੀਂ ਨਹੀਂ ਜੀ, ਉਹ ਦੱਸੋ ਜੀ ਉਹਦੇ ਸਹੁਰੇ 'ਤੇ ਕੀ ਬੀਤੀ ਹੋਣੀ ਹੈ?
ਹਾਂ।
ਠੀਕ ਹੈ ਨਾ?
ਹੂੰ।
ਜੇ ਮੰਨ ਲਓ ਉਹਨਾਂ ਦਾ ਬੂਹਾ ਭੰਨਿਆ ਜਾਂਦਾ ਸਾਰਾ ਕੁਝ, ਉਹਨਾਂ ਨੂੰ ਤਾਂ ਥਾਂ 'ਤੇ ਹੀ ਮਾਰ ਜਾਣਾ ਸੀਗਾ।
ਹੂੰ।
ਉਹ ਵਿਚਾਰਿਆਂ ਨੂੰ ਦੱਸੋ ਉਹਨਾਂ ਨੂੰ ਕਿੰਨਾ ਸਦਮਾ ਲੱਗਿਆ ਵਾ। ਜੇ ਕਰਨ ਵਾਲੇ ਇਹਨਾਂ ਦਾ ਜਿਹੜਾ ਕੋਈ ਮੰਨ ਲਓ ਚਿੱਟੇ ਵਾਲੇ ਨਾਲ ਕਰਦਾ, ਉਹ ਤਾਂ ਦੁਖੀ ਆ।
ਹੂੰ।
ਉਹ ਤਾਂ ਆਪਾਂ ਵੇਖਿਆ ਜਿਹੜੇ ਛਡਾਉਣ ਵਾਲੇ ਆ, ਉਹਨਾਂ ਦੇ ਵੀ ਗਾਂਹ ਸਹੁਰਾ ਅਗਲਾ ਕਹਿੰਦਾ ਅਸੀਂ ਕਿਹੜੇ ਕੰਮ 'ਚ ਫਸਾ ਤਾ।
ਹੂੰ। ਹੂੰ।
ਠੀਕ ਹੈ ਨਾ ਜੀ?
ਬਿਲਕੁਲ।
ਇਹ ਹਿਸਾਬ ਨਾਲ ਤਾਂ ਫਿਰ ਕੁਛ ਕਰੋ, ਅੱਖਾਂ ਮੀਚ ਲਓ ਬਸ, ਅੱਖਾਂ ਮੀਚ।
ਹੂੰ।
ਹੁਣ ਦੁਨੀਆ ਬਾਹਰ ਕਿਉਂ ਜਾ ਰਹੀ ਹੈ? ਕੋਈ ਉੱਥੇ ਇਹ ਨਹੀਂ ਵੀ ਇੱਥੋਂ ਵੀ ਆਪਣੇ ਤਾਂ ਕਹਿੰਦੇ ਸੀ ਵੀ ਇੱਥੇ ਲੋਕੀ ਆਉਣਗੇ ਕੰਮ ਕਰਨ। ਹੁਣ ਦੁਨੀਆ ਬਾਹਰ, ਮੁੰਡਾ ਇਕੱਲੇ ਇਕੱਲੇ ਮੁੰਡਿਆਂ ਨੂੰ ਬਾਹਰ ਕਾਹਦੇ ਲਈ ਭੇਜ ਰਹੇ ਆ?
ਹੂੰ।
ਮਾਹੌਲ ਵੇਖ ਕੇ।
ਹੂੰ।
ਜੇ ਕੋਈ ਸਹੀ ਆ ਉਹਨੂੰ ਜੀਣ ਨਹੀਂ ਦਿੰਦੇ, ਜੇ ਕੋਈ ਗਲਤ ਆ ਤੇ ਉਹ ਗਲਤ ਕੰਮ 'ਚ ਪੈਣਾ। ਕੋਈ ਇੱਥੋਂ ਆਪਦੀ ਐਸ਼ ਦੀ ਜ਼ਿੰਦਗੀ 50-50 60-60 ਕਿੱਲੇ ਲਾ ਕੇ ਬੰਦੇ ਇਕੱਲੇ ਇਕੱਲੇ ਭੱਜੇ ਜਾਂਦੇ, ਉੱਥੇ ਜਾ ਕੇ ਦਿਹਾੜੀਆਂ ਕਰਦਾ, ਕਿਸੇ ਦਾ ਜੀਅ ਕਰਦਾ ਵਾ?
ਹੂੰ। ਹੂੰ।
ਸਿਰਫ ਇੱਕ ਇੱਥੋਂ ਦਾ ਸਿਸਟਮ ਇੰਨਾ ਕੁ ਕਰਪਟ ਤੇ ਵਿਗੜ ਗਿਆ ਨਾ, ਪਤਾ ਹੀ ਨਹੀਂ ਕਦੋਂ ਕਦੋਂ ਬੰਦਾ ਮਾਰ ਦੇਣਾ ਵਾ।
ਹੂੰ।
ਇੱਥੇ ਹੁਣ ਵੇਖ ਲਓ, ਆਪਾਂ ਆਮ ਹੀ 7 ਵਜੇ ਤੋਂ ਬਾਅਦ ਕਿਸੇ ਸਿੰਗਲ ਰੋਡ 'ਤੇ ਨਹੀਂ ਜਾ ਸਕਦੇ।
ਹੂੰ। ਹੁਣ ਘਰ ਪਰਿਵਾਰ ਮੁਹੱਲੇ ਵਾਲੇ ਸਾਰੇ ਕਹਿੰਦੇ ਹੋਣੇ ਛੱਡੋ ਯਾਰ, ਤੁਸੀਂ ਲੈਣਾ ਕੀ, ਇਹ ਗੱਲ ਤਾਂ ਹੁਣ ਹੋਈ ਹੋਊਗੀ, ਕਹਿੰਦੇ ਹੋਣਗੇ ਵੀ ਤੁਸੀਂ ਬੇਸ਼ੱਕ ਤੁਸੀਂ ਸਮਾਜਿਕ ਲੜਾਈ ਲੜ ਰਹੇ ਹੋ, ਲੋਕਾਂ ਦੀ ਲੜਾਈ ਲੜ ਰਹੇ ਹੋ, ਤੁਸੀਂ ਤੁਹਾਡੇ ਦੇਖਣ ਤੋਂ ਪਤਾ ਲੱਗਦਾ ਵੀ ਤੁਸੀਂ ਨਸ਼ੇ ਪੱਤੇ ਤੋਂ ਬਚੇ ਹੋਏ ਹੋ, ਤੁਸੀਂ ਸਾਰਾ ਕੁਝ, ਹੋ ਸਕਦਾ ਪਰਿਵਾਰਾਂ ਦੇ ਵਿੱਚ ਵੀ ਸਾਰੇ ਬਚੇ ਹੋਣ, ਸੁੱਖ ਸ਼ਾਂਤੀ ਹੋਵੇ, ਪਰ ਜੇ ਲੜਾਈ ਲੜ ਰਹੇ ਹੋ, ਲੜਾਈ ਸਮਾਜ ਲਈ ਲੜ ਰਹੇ ਹੋ, ਤੇ ਅੱਜ ਜ਼ਰੂਰ ਆਂਢ ਗੁਆਂਢ ਨੇ ਆਣ ਕੇ ਕਿਹਾ ਹੋਣਾ ਬਾਈ ਛੱਡੋ ਯਾਰ, ਤੁਸੀਂ ਤਾਂ ਆਪਦੇ ਜੀ ਮਰਵਾ ਲੈਣੇ।
ਹੈਂ। ਅਸੀਂ ਤਾਂ ਹੁਣ ਜਦੋਂ ਸਾਡੇ ਤੱਕ ਹੂੰ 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 ਹੂੰ। ਇਹ ਤਾਂ ਜੀ ਸਾਡੇ ਤਾਂ ਖੁਦ ਵਿੱਚ ਸਰਕਾਰੀ ਨੌਕਰੀਆਂ ਵਾਲੇ ਆ, ਮੇਰੇ ਭਰਾ ਟੀਚਰ, ਸਿਸਟਰ ਟੀਚਰ ਸਾਰੇ। ਇਹ ਤਾਂ ਵਧੀਆ, ਇਹ ਤਾਂ ਕਹਿੰਦੇ ਵੀ ਇੱਥੇ ਪੜ੍ਹ ਲਿਖ ਕੇ ਜੀ, ਇਹ ਨਹੀਂ ਹੁੰਦਾ ਵੀ ਕਿਤੇ ਵੀ ਆਪਣਾ ਮੰਨ ਲਓ ਆਪਣੀ ਮਿਹਨਤ ਨਾਲ ਕਰੋ ਜੋ ਕਰਨਾ ਹੈ ਨਾ।
ਹੂੰ। ਹੂੰ।
ਅਸੀਂ ਸਾਨੂੰ ਕੋਈ ਅਸੀਂ ਤਾਂ ਪਰ ਸਿਰਫ ਇਹੀ ਆ ਵੀ ਇੱਥੇ ਜਦੋਂ ਸਾਡੇ ਰਿਸ਼ਤੇਦਾਰ ਵਗੈਰਾ ਆਉਂਦੇ ਆ, ਮੈਂ ਇਹਨੂੰ ਲੰਘਣ ਨੂੰ ਜਗ੍ਹਾ ਹੀ ਹੈ ਨਹੀਂ ਸੀ। ਤੁਸੀਂ ਵੇਖਿਆ ਸੀ ਜਦੋਂ ਤੁਹਾਨੂੰ ਪਹਿਲੀ ਵਾਰ ਫਸਟ ਟਾਈਮ ਲਿਆ ਕੀ ਇੱਥੇ ਮਾਹੌਲ ਸੀਗਾ।
ਹੂੰ। ਬਿਲਕੁਲ। ਹੂੰ। ਹੂੰ।
ਚੱਕਰ ਇਹ ਆ ਵੀ ਅਸੀਂ ਤਾਂ ਉਹਨੂੰ ਛੱਡਿਆ ਖਹਿੜਾ, ਪਰ ਇਹ ਨਹੀਂ ਨਾ ਛੱਡਦੇ। ਇਹਨਾਂ ਨੂੰ ਇਹ ਆ ਵੀ ਸਾਡਾ ਲੱਖਾਂ ਰੁਪਈਆ ਦਾ ਬਿਜ਼ਨਸ ਬੰਦ ਕਰਾਇਆ। ਇਹ ਤਾਂ ਖਾਰ ਰਾਤ ਕਹੋਗੇ ਇਹਨਾਂ ਕੋਲ ਖੁੱਲ੍ਹਾ ਪੈਸਾ, ਕਰੋੜਾਂ ਰੁਪਈਆ ਵਾ, ਕੋਈ ਕੰਮ ਹੈ ਨਹੀਂ ਇਹਨਾਂ ਨੂੰ।
ਹੂੰ।
ਸਾਰੀ ਦਿਹਾੜੀ ਐਸ਼ ਕਰਨੀ ਆ, ਦਿਨ ਤੋਂ ਦਾਰੂ ਪੀਣੀ ਆ, ਚੰਗਾ ਖਾਣਾ, ਚੰਗਾ ਹੈ ਨਾ, ਚੰਗੇ ਬੰਦੇ ਉਵੇਂ ਦੇ ਡਿਫਾਲਟਰ ਬੰਦਿਆਂ ਨਾਲ ਰਹਿਣਾ, ਉਹਨਾਂ ਨੇ ਮੱਤਾਂ ਰਲਣੀਆਂ, ਚੱਲ ਅੱਜ ਕਰ ਦਿੰਦੇ ਹਾਂ।
ਹੂੰ।
ਸਾਡੇ ਤਾਂ ਇੱਥੇ ਬੁੜੀਆਂ ਲੰਘਦੀਆਂ ਵਾ, ਦਿਨੇ ਦਾਰੂ ਪੀ ਕੇ ਕਮਿਟਮੈਂਟ ਕਰਦੇ ਆ। ਅਸੀਂ ਤਾਂ ਸਿਰਫ ਆਪਦੇ ਅੰਦਰ ਰੱਖੀ ਜਾਂਦੇ ਹਾਂ, ਚੱਲ ਛੱਡੋ ਯਾਰ ਹੈ ਨਾ, ਵੀ ਕੁੱਤੇ ਆ ਭੌਂਕੀ ਜਾਂਦੇ।
ਹੂੰ
ਚਲੋ ਬੁੜੀਆਂ ਨੂੰ ਵੀ ਕਿਹਾ ਵੀ ਤੁਸੀਂ ਨਿੱਕੀ ਨਿੱਕੀ ਬੁੜੀਆਂ ਵੀ ਸੋਚਣ ਵਾਲੀਆਂ ਵੀ ਸੋਚਦੀਆਂ ਵੀ ਨਿੱਕੀ ਨਿੱਕੀ ਗੱਲ ਬੰਦਿਆਂ ਨੂੰ ਦੱਸਾਂਗੇ ਰੋਜ਼ ਲੜਾਈ ਹੋਊਗੀ ਹੈ ਨਾ, ਪਰ ਆਹ ਤਾਂ ਹੱਦ ਹੀ ਇਹਨਾਂ ਨੇ ਮੁਕਾਤੀ ਆ, ਠੀਕ ਹੈ ਨਾ।
ਹੂੰ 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 ਬਿਲਕੁਲ। ਜਦੋਂ ਅਸੀਂ ਪਹਿਲਾਂ ਆਏ ਤੇ ਭੈਣਾਂ ਨੇ ਕਿਹਾ ਵੀ ਵੀਰੋ, ਅਸੀਂ ਤਾਂ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਕਿਉਂਕਿ ਸਾਡਾ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਹੀ ਬੰਦ ਹੋਇਆ ਹੋਇਆ ਵਾ।
ਹੂੰ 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 ਹੂੰ।
ਅਸੀਂ ਤਾਂ ਬਾਹਰ ਆਉਣ ਤੋਂ ਵੀ ਬੈਠੇ ਹਾਂ, ਕਿਉਂਕਿ ਸਾਡੀ ਗਲੀ ਦੇ ਵਿੱਚ ਇਸੇ ਤਰ੍ਹਾਂ ਮੇਲਾ ਲੱਗਾ ਰਹਿੰਦਾ ਤੇ ਮੇਲਾ ਕਿਹਨਾਂ ਦਾ ਲੱਗਾ ਰਹਿੰਦਾ? ਨਸ਼ੇੜੀਆਂ ਦਾ। ਤੇ ਜਦੋਂ ਇੱਥੇ ਇੱਕ ਚਿੱਟਾ ਲੈਣ ਆਏ ਵਿਅਕਤੀ ਨੂੰ ਅਸੀਂ ਰੋਕਿਆ, ਉਹਨੂੰ ਅਸੀਂ ਪੁੱਛਿਆ ਕੀ ਲੈਣ ਆਇਆ, ਤੇ ਉਹ ਕਹਿੰਦਾ ਮੈਂ ਚਿੱਟਾ ਲੈਣ ਆਇਆ। ਤੇ ਅਸੀਂ ਕਿਹਾ ਵੀ ਕਿਉਂ? ਕਹਿੰਦਾ ਜਦੋਂ ਤੱਕ ਮਿਲਦਾ ਆ, ਸਰਕਾਰ ਅੱਗ ਲਾ ਦੇਵੇ, ਇਹਨੂੰ ਬੰਦ ਕਰ ਦੇਵੇ ਤੇ ਅਸੀਂ ਬਚ ਸਕਦੇ ਹਾਂ, ਜਦੋਂ ਤੱਕ ਚਿੱਟਾ ਮਿਲਦਾ ਆ ਅਸੀਂ ਨਹੀਂ ਛੱਡ ਸਕਦੇ। ਇਹ ਬੋਲ ਸੀ ਉਸ ਵੀਰ ਦੇ। ਤੇ ਪਰ ਪਰਿਵਾਰ ਦੇ ਨਾਲ ਮੈਂ ਕਹੂੰਗਾ ਅੱਤ ਦਰਜੇ ਦਾ ਧੱਕਾ ਜ਼ਰੂਰ ਹੋਇਆ, ਕਿਉਂਕਿ ਜੋ ਹਾਲਾਤ ਬਣਾਏ ਹੋਏ ਨੇ ਘਰ ਦੇ ਸਾਰੇ ਪਾਸੇ, ਵੀਰ ਨੂੰ ਕਹੂੰਗਾ ਹਰ ਪਾਸੇ ਕੈਮਰਾ ਘੁਮਾ ਦਿੱਤਾ ਜਾਵੇ। ਇੱਟਾਂ ਰੋੜੇ ਅੱਜ ਵੀ ਖਿਲਰੇ ਹੋਏ ਆ, ਟੈਂਟ ਪਾਟੇ ਹੋਏ ਆ, ਦੂਜੇ ਬੰਨੇ ਬੂਹਾ ਪਾਟਾ ਹੋਇਆ, ਗੱਡੀ ਦੇ ਉੱਤੇ ਜਿਹੜੀਆਂ ਪਥਰਾਅ ਕੀਤਾ ਆ, ਗੋਲੀਆਂ ਚਲਾਈਆਂ ਆ, ਇੱਧਰ ਸਾਹਮਣੇ ਰੁੱਖਾਂ ਦੇ ਵਿੱਚ ਜਿਹੜੇ ਇੱਟੇ ਵੱਟੇ ਆ ਉਸੇ ਤਰੀਕੇ ਦੇ ਨਾਲ ਅੱਜ ਵੀ ਫਸੇ ਹੋਏ ਆ। ਪਰਿਵਾਰ ਨੇ ਜੇ ਅੱਜ ਪਰਿਵਾਰ ਬੈਠਾ ਹੈ, ਅੱਜ ਪਰਿਵਾਰ ਦੀ ਜਾਨ ਬਚੀ ਹੈ, ਤਾਂ ਉਸ ਵਾਹਿਗੁਰੂ ਨੇ ਜਾਨ ਬਚਾਈ ਹੈ ਤੇ ਜਾਂ ਫਿਰ ਸੱਚਾਈ ਨੇ ਜਾਨ ਬਚਾਈ ਹੈ। ਜੋ ਘਰ ਦੇ ਹਾਲਾਤ ਹੈਗੇ ਨੇ ਉਹਦੇ ਤੋਂ ਲੱਗਦਾ ਨਹੀਂ ਕਿ ਇਹਨਾਂ ਨੂੰ ਛੱਡ ਦੇਣ ਦੀ ਨੀਤ ਦੇ ਨਾਲ ਉਹ ਵਿਅਕਤੀ ਆਏ ਹੋਣਗੇ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਉਹ ਬਿਲਕੁਲ ਇਹਨਾਂ ਨੂੰ ਮਾਰਨ ਦੇ ਲਈ ਹੀ ਪਹੁੰਚੇ ਹੋਣਗੇ, ਪਰ ਸੱਚ ਦਾ ਸਾਥ ਉਸ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ। ਫਿਲਹਾਲ ਪਰਿਵਾਰ ਦਾ ਇਹੀ ਕਹਿਣਾ ਕਿ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੀ ਕਾਰਵਾਈ ਹੋਈ ਹੈ, ਉਹਦੇ ਤੋਂ ਪਰਿਵਾਰ ਅੱਜ ਸੰਤੁਸ਼ਟ ਜ਼ਰੂਰ ਹੈਗਾ, ਪਰ ਕਿਤੇ ਨਾ ਕਿਤੇ ਇਹ ਪਰਿਵਾਰ ਦਾ ਇਹ ਵੀ ਮੰਨਣਾ ਜ਼ਰੂਰ ਹੈ ਕਿ ਜਿਹੜੇ ਦੋਸ਼ੀ ਨੇ, ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਕੰਮਾਂ ਕਾਰਾਂ ਤੇ, ਅਸੀਂ ਆਪਣੀਆਂ ਜੋਬਾਂ ਤੇ ਜਾ ਸਕੀਏ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੀਏ। ਅੱਜ ਸਾਨੂੰ ਡਰ ਜ਼ਰੂਰ ਹੈ, ਕਿਉਂਕਿ ਜੇ ਸਾਡੇ ਘਰ ਦੇ ਵਿੱਚ ਆਣ ਕੇ ਅਜਿਹਾ ਹਾਲ ਕਰ ਸਕਦੇ ਨੇ ਤੇ ਫਿਰ ਜਦੋਂ ਅਸੀਂ ਕੰਮਾਂ ਕਾਰਾਂ ਤੇ ਜਾਵਾਂਗੇ ਉਦੋਂ ਸਾਡੇ ਨਾਲ ਕੀ ਕਰਨਗੇ, ਇਹ ਉਹ ਜਾਣਦੇ ਆ ਜਾਂ ਇਹ ਜਾਣਦੇ ਆ ਤੇ ਜਾਂ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ। ਜੋ ਇਹਨਾਂ ਨੇ ਦੱਸਿਆ ਸਾਰੀ ਗੱਲ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤੀ ਹੈ। ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਜੇਕਰ ਕਿਸੇ ਨੂੰ ਕੁਝ ਅਜਿਹਾ ਲੱਗਦਾ ਕਿ ਸਟੋਰੀ ਕੁਝ ਹੋਰ ਏ, ਗੱਲ ਕੋਈ ਹੋਰ ਏ, ਜੇਕਰ ਕੋਈ ਵੀ ਵੀਰ ਇਸ ਮਸਲੇ ਦੇ ਸੰਬੰਧ ਦੇ ਵਿੱਚ ਆਪਣਾ ਪੱਖ ਰੱਖਣਾ ਚਾਹੁੰਦਾ ਹੋਵੇ ਤਾਂ ਚੈਨਲ ਦੇ ਉੱਤੇ ਜੀ ਆਇਆਂ। ਪ੍ਰੋਗਰਾਮ ਨੂੰ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ। ਪਰ ਅਸੀਂ ਪਹਿਲਾਂ ਵੀ ਇੱਥੇ ਕਵਰੇਜ ਕਰਨ ਦੇ ਲਈ ਪਹੁੰਚੇ, ਸਾਡੀਆਂ ਭੈਣਾਂ ਨੇ ਰੋ ਰੋ ਕੇ ਆਪਣਾ ਹਾਲ ਬਿਆਨ ਕੀਤਾ, ਉਹ ਤੁਸੀਂ ਵੀਡੀਓ ਵੀ ਸੁਣ ਲਵੋ, ਕਿਸ ਤਰੀਕੇ ਦੇ ਨਾਲ ਇਸੇ ਗਲੀ ਦੇ ਵਿੱਚ ਖੜ ਕੇ ਸਾਡੀਆਂ ਭੈਣਾਂ ਨੇ ਰੋ ਰੋ ਕੇ ਆਪਣਾ ਹਾਲ ਬਿਆਨ ਕੀਤਾ। ਤੇ ਅਖੀਰ ਦੇ ਵਿੱਚ ਹੁਣ ਤੁਸੀਂ ਉਹ ਵੀ ਆਡੀਓ ਸੁਣ ਲਵੋ, ਉਹ ਵੀ ਵੀਡੀਓ ਵੇਖ ਲਵੋ, ਜਦੋਂ ਉਹ ਇੱਥੇ ਆਏ, ਜਦੋਂ ਉਹਨਾਂ ਨੇ ਹੜਦੰਗ ਮਚਾਇਆ ਤੇ ਮਚਾਉਣ ਤੋਂ ਬਾਅਦ ਜੋ ਵੀਰ ਨੇ ਦੱਸਿਆ ਸੀ, ਕਿਹਾ ਕਿ ਆਪਣਾ ਸਾਰਾ ਜਿਹੜਾ ਖੋਲ ਵਗੈਰਾ ਹੈਗੇ ਨੇ ਉਹ ਇਕੱਠੇ ਕਰ ਲਵੋ, ਬੜਾ ਕੁਝ ਕਰ ਦਿੱਤਾ ਹੈ, ਬੜਾ ਕੁਝ ਹੋ ਗਿਆ, ਜਿਸ ਤਰੀਕੇ ਦੇ ਨਾਲ ਗਾਲੀ ਗਲੋਚ ਕੀਤਾ ਗਿਆ ਤੇ ਉਸ ਤੋਂ ਬਾਅਦ ਚੱਲਦੇ ਬਣੇ। ਉਹ ਆਡੀਓ ਵੀ ਤੁਸੀਂ ਸੁਣ ਲਵੋ, ਗੋਲੀਆਂ ਦੀ ਆਵਾਜ਼ ਵੀ ਤੁਸੀਂ ਸੁਣ ਲਵੋ, ਕਿਸ ਤਰੀਕੇ ਦੇ ਨਾਲ ਗੋਲੀਆਂ ਚੱਲ ਰਹੀਆਂ। ਐਦਾਂ ਲੱਗਦਾ ਜਿਵੇਂ ਕੋਈ ਫੌਜੀ ਕੈਂਪ ਹੁੰਦਾ, ਕਿਤੇ ਫੌਜ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੁੰਦੀ ਹੈ, ਇਸ ਤਰੀਕੇ ਦੇ ਨਾਲ ਗੋਲੀਆਂ ਚੱਲੀਆਂ ਨੇ।
ਤੇ ਕਿਸੇ ਗੋਲੀ ਵੱਜ ਗਈ, ਪਤਾ ਨੀ ਕਿਹਦੇ ਆ ਅੰਦਰ ਗੋਲੀ ਵੱਜ ਗਈ ਕਿਸੇ ਦੇ, ਭੱਜ ਗਏ ਆ।
ਕਿਹਦੇ? ਤੇ ਤੂੰ
ਸਾਰੇ ਬਹੁਤ ਜਾਣੇ ਖੜੇ ਇਹਨਾਂ ਬਾਂਦਰ ਕੇ, ਫਿਰ ਕੀ ਹੋ ਗਿਆ? ਆਹੋ, ਰਵੀ ਵੀ ਨਾਲ ਵੇਖੀ, ਗੱਗੀ ਦਾ ਮੁੰਡਾ ਵੇਲਾ ਕਿੱਡਾ ਹਰਾਮ ਦਾ।
ਬੂਹਾ ਖੋਲ ਲਾ ਕੇ ਆਪਣਾ।
ਇੰਨੀਆਂ ਬੁੜੀਆਂ ਖੜੀਆਂ ਵਾ, ਤੂੰ ਹੁਣ ਮਰਦੀ।
ਮਾਰ ਜਾਂਦਾ ਜਾਂਦਾ ਨੇ ਗੇਟ ਤੇ ਹੋਰ ਮਾਰ, ਫੁੱਦੀ ਲਾ ਕੇ ਹੋਰ ਮਾਰ।
ਸੰਗਤ ਜੀ, ਤੁਸੀਂ ਦੋਵੇਂ ਵੀਡੀਓ ਸੁਣ ਲਈਆਂ ਨੇ, ਤੁਸੀਂ ਆਡੀਓ ਵੀ ਸੁਣ ਲਈ ਹੈ ਤੇ ਹੁਣ ਪ੍ਰੋਗਰਾਮ ਨੂੰ ਆਪਣਾ ਫਰਜ਼ ਸਮਝਦੇ ਹੋਏ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਆਵਾਜ਼ ਬੁਲੰਦ ਹੋ ਸਕੇ ਤੇ punjab ਦੇ ਵਿੱਚ ਜਿਹੜਾ ਚਿੱਟੇ ਨਾਂ ਦਾ ਕੋਹੜ ਲੋਕਾਂ ਨੂੰ ਲੱਗਾ ਹੋਇਆ, ਇਹਦੇ ਪ੍ਰਤੀ ਸਰਕਾਰ ਦੀ ਅੱਖ ਖੁੱਲ੍ਹ ਸਕੇ ਤੇ ਨਸ਼ੇ ਵੇਚਣ ਵਾਲੇ ਵਿਅਕਤੀ ਕਿਤੇ ਵੀ ਰਹਿੰਦੇ ਹੋਣ punjab ਦੇ ਵਿੱਚ, ਸਭ ਦੇ ਉੱਤੇ ਕਾਰਵਾਈ ਕੀਤੀ ਜਾਵੇ। ਮੈਨੂੰ ਦਿਓ ਇਜਾਜ਼ਤ, ਜਲਦ ਅਗਲੀ ਅਪਡੇਟ ਲੈ ਕੇ ਮੈਂ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।